ਸਤਿ ਸ਼੍ਰੀ ਅਕਾਲ ਜੀ, Prime Today Tv ਦੇਖ ਰਹੇ ਹੋ ਤੁਸੀਂ, ਮੈਂ ਗੁਰਪ੍ਰੀਤ ਸਿੰਘ। ਅੱਜ ਚਰਚਾ ਦੇ ਨਾਲ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਸਟੂਡੀਓ 'ਚ ਹਾਜ਼ਰ ਨੇ ਸਰਦਾਰ ਅਜੀਤ ਸਿੰਘ ਘੁੰਮਣ। ਵਿਸ਼ੇਸ਼ ਤੌਰ ਤੇ ਗੱਲਬਾਤ ਕਰਾਂਗੇ ਅੱਜ, ਕਿਉਂਕਿ ਬਲਵੰਤ ਸਿੰਘ ਰਾਜੋਆਣਾ ਹੋਰਾਂ ਦਾ ਕਾਫੀ ਜਿਹੜਾ ਮਸਲਾ ਉਹ ਪਿਛਲੇ ਦਿਨਾਂ ਤੋਂ ਭਖਿਆ ਹੋਇਆ ਹੈ। ਭਾਵੇਂ ਕਿ ਅੱਜ ਜਦੋਂ ਉਹ ਰਜਿੰਦਰਾ ਹਸਪੀਟਲ ਜਿਹੜੇ ਉਹਨਾਂ ਨੂੰ ਜਦੋਂ ਦਵਾਈ ਦਵਾਉਣ ਪਹੁੰਚੇ, ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਉਹ ਪਹੁੰਚੇ, ਉਸ ਮੌਕੇ ਤੇ ਉਹਨਾਂ ਨੇ ਮੀਡੀਆ ਦੇ ਨਾਲ ਥੋੜ੍ਹੀ ਗੱਲਬਾਤ ਕੀਤੀ ਹੈ ਤੇ ਨਾਲ ਹੀ ਹੋਰ ਕਈ ਮਸਲੇ ਨੇ, ਭਾਵੇਂ ਡੀਆਈਜੀ, ਮੁਅੱਤਲ ਡੀਆਈਜੀ ਐਚਐਸ ਭੁੱਲਰ ਦੀ ਗੱਲਬਾਤ ਕਰ ਲਈਏ ਜਾਂ ਫਿਰ ਇੱਕ ਡੀਏਪੀ ਦਾ ਵੀ ਮਸਲਾ ਕਾਫੀ ਜਿਹੜਾ ਹੈ ਉੱਠਿਆ ਹੈ ਪੰਜਾਬ ਦੇ ਵਿੱਚ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਘੁੰਮਣ ਸਾਹਿਬ ਦਾ ਸਵਾਗਤ ਹੈ ਜੀ।
ਸਵਾਗਤ ਜੀ, ਧੰਨਵਾਦ ਜੀ।
ਖਾਸ ਤੌਰ ਤੇ ਜੇਕਰ ਆਪਾਂ ਦੇਖੀਏ ਤਾਂ ਇਨ੍ਹੀਂ ਦਿਨੀਂ ਬਲਵੰਤ ਸਿੰਘ ਰਾਜੋਆਣਾ ਹੋਰਾਂ ਦਾ ਕਾਫੀ ਮਸਲਾ ਜਿਹੜਾ ਹੈ ਉਹ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਜਿੱਥੇ ਇੱਕ ਪਾਸੇ ਕੇਂਦਰੀ ਗ੍ਰਹਿ ਮੰਤਰਾਲੇ ਕੋਲੋਂ ਫਾਈਲ ਪਈ ਹੈ ਤੇ ਦੂਸਰੇ ਪਾਸੇ ਅੱਜ ਜਿਵੇਂ ਮੈਂ ਸ਼ੁਰੂਆਤ 'ਚ ਜ਼ਿਕਰ ਕੀਤਾ ਕਿ ਉਹ ਜਦੋਂ ਦਵਾਈ ਲੈਣ ਆਏ ਹੋਏ ਸਨ ਰਜਿੰਦਰਾ ਹਸਪੀਟਲ, ਉਸ ਮੌਕੇ ਤੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ ਕਿ 14 ਸਾਲ ਦੇ ਕਰੀਬ ਹੋ ਗਿਆ ਹਾਲੇ ਤੱਕ ਮਸਲਾ ਲਟਕ ਰਿਹਾ ਹੈ।
ਜੀ,
ਹਾਲਾਂਕਿ ਸਾਲ ਤਾਂ ਕਈ ਹੋ ਗਏ, ਲੇਕਿਨ ਉਹ ਕਹਿੰਦੇ ਕਿ ਮਸਲੇ ਨੂੰ ਜਲਦੀ ਜਲਦੀ ਸੁਲਝਾਇਆ ਜਾਵੇ ਤੇ ਜਥੇਦਾਰ ਸਾਹਿਬ ਨੂੰ ਉਹਨਾਂ ਨੇ ਅਪੀਲ ਕੀਤੀ।
ਗੁਰਪ੍ਰੀਤ ਜੀ, ਜਿਹੜਾ ਬਲਵੰਤ ਸਿੰਘ ਰਾਜੋਆਣਾ ਜੀ ਦਾ ਮਾਮਲਾ, ਉਹ ਬੀਤੇ ਦਿਨੀ ਜਿਹੜੇ ਸੀਗੇ ਹਸਪਤਾਲ, ਰਜਿੰਦਰਾ ਹਸਪਤਾਲ ਲਿਆਂਦੇ ਗਏ, ਉਹਨਾਂ ਨੂੰ ਦੰਦ ਦੀ ਤਕਲੀਫ ਦੱਸੀ ਜਾਂਦੀ ਆ। ਉਸ ਤੋਂ ਪਹਿਲਾਂ ਪਿੱਛੇ ਜੇ ਆਪਾਂ ਲੈ ਜਾਈਏ ਜਾਂ ਕਿ ਜਿਹੜੀ ਅੱਜ ਅਜੋਕੀ ਪੀੜ੍ਹੀ ਆ ਉਹਨਾਂ ਨੂੰ ਵੀ ਥੋੜ੍ਹਾ ਚਾਨਣਾ ਪੈ ਜੂ ਇਸ ਗੱਲ ਦਾ ਵੀ ਇਹ ਸਾਰਾ ਮੈਟਰ ਹੈ ਕੀ ਆ। ਅਸਲ ਵਿੱਚ ਪੰਜਾਬ ਦੇ ਵਿੱਚ ਖਾੜਕੂਵਾਦ ਦੀ ਲਹਿਰ ਵੱਡੀ ਜ਼ੋਰਾਂ 'ਤੇ ਚੱਲੀ, ਜਿਸ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਜਿਹੜੇ ਉਹੋ ਜਿਹੇ ਮੌਕੇ ਤੇ ਹੁਕਮਰਾਨ ਸੀਗੇ ਜਿਹੜੇ ਤਾਇਨਾਤ ਕੀਤੇ ਗਏ, ਜਿਹਦੇ ਵਿੱਚ ਖਾੜਕੂ ਜਥੇਬੰਦੀਆਂ ਵੱਲੋਂ ਜਿਹੜੀਆਂ ਉਸ ਵੇਲੇ ਦੀਆਂ ਚੋਣਾਂ ਸੀਗੀਆਂ ਉਹਨਾਂ ਦਾ ਜਿਹੜੀ ਬਾਈਕਾਟ ਕੀਤਾ ਗਿਆ। ਬਾਈਕਾਟ ਦੌਰਾਨ ਉੱਥੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਜਿਹੜੀ ਹੋਂਦ ਦੇ ਵਿੱਚ ਆਈ ਸੀਗੀ। ਹੋਂਦ 'ਚ ਆਉਣ ਤੋਂ ਬਾਅਦ ਉਹਦਾ ਇਹ ਵੀ ਦੱਸਿਆ ਜਾ ਰਿਹਾ ਸੀ ਉਸ ਵੇਲੇ ਵੀ ਜਿਹੜੇ ਵੋਟਾਂ ਕੁਝ ਪਰਸੈਂਟੇਜ ਪਈਆਂ ਸੀਗੀਆਂ, ਪਰ ਜਿਹਦਾ ਫੈਸਲਾ ਸੀਗਾ ਖਾੜਕੂ ਜਥੇਬੰਦੀਆਂ ਦੇ ਜਿਹੜੇ ਪੰਥਕ ਕਮੇਟੀ ਸੀਗੀ ਉਸ ਵੇਲੇ ਦੀ, ਬਸਰ ਸਿੰਘ ਜ਼ਫਰਵਾਲ ਵਗੈਰਾ, ਉਹਨਾਂ ਵੱਲੋਂ ਜਿਹੜਾ ਸੀਗਾ ਇਹ ਬਾਈਕਾਟ ਕਰ ਦਿੱਤਾ ਗਿਆ ਸੀਗਾ ਉਸ ਵੇਲੇ ਦੀਆਂ ਵਿਧਾਨ ਸਭਾ ਚੋਣਾਂ ਦਾ। ਤੇ ਜਿਹਦਾ ਫਾਇਦਾ ਸੀਗਾ ਉਹ ਕਾਂਗਰਸ, ਉਸ ਵੇਲੇ ਕਾਂਗਰਸ ਸਰਕਾਰ ਜਿਹੜੀ ਸੀਗੀ ਬੇਅੰਤ ਸਿੰਘ ਦੀ ਅਗਵਾਈ ਦੇ ਵਿੱਚ ਜਿਹੜੀ ਉਹ ਸੀਗੀ ਹੋਂਦ ਵਿੱਚ ਆਈ ਸੀਗੀ। ਬੇਅੰਤ ਸਿੰਘ ਜਿਹੜੇ ਸੀਗੇ ਮੁੱਖ ਮੰਤਰੀ ਬਣੇ ਸੀਗੇ। ਬੇਅੰਤ ਸਿੰਘ ਤੇ ਉਸ ਵੇਲੇ ਦੇ ਮੁੱਖ ਮੰਤਰੀ ਉੱਤੇ ਇਹ ਵੀ ਇਲਜ਼ਾਮ ਲੱਗਦੇ ਰਹੇ ਕਿ ਪਹਿਲਾਂ ਖਾੜਕੂ ਸਮੇਂ ਦੌਰਾਨ ਜਿਹੜੇ ਉਹ ਆਪਣੇ ਕੋਲ ਪਾਲਦੇ ਰਹੇ ਖਾੜਕੂਆਂ ਨੂੰ, ਆਪਣੀ ਰੱਖਿਆ ਵਾਸਤੇ ਪਾਲਦੇ ਰਹੇ। ਤੇ ਉਸ ਤੋਂ ਬਾਅਦ ਸੀਗੇ ਜਦੋਂ ਸਰਕਾਰ ਹੋਂਦ ਵਿੱਚ ਆਈ ਤਾਂ ਫੜ ਫੜ ਕੇ ਉਹਨਾਂ ਨੇ ਉਹਨਾਂ ਖਾੜਕੂਆਂ ਨੂੰ ਜਿਹਨੂੰ ਉਹਨਾਂ ਨੇ ਮਾਰਨ ਦੀ ਗੱਲ ਜਿਹੜੀ ਸਾਹਮਣੇ ਆਉਂਦੀ ਰਹੀ। ਖਾੜਕੂ ਜਿਹੜੇ ਸਫਾਂ ਦੇ ਅੱਜ ਕੱਲ੍ਹ ਦੇ ਜਿਹੜੇ ਬਚੇ ਹੋਏ ਲੋਕ ਨੇ ਜਾਂ ਜੋ ਅੱਜ ਕੱਲ੍ਹ ਦੇ ਲੀਡਰ ਨੇ ਉਸ ਵੇਲੇ ਦੇ ਗਰਮ ਖਿਆਲੀ ਕਹਿ ਲਈਏ ਜਿਹਨੂੰ ਆਪਾਂ ਨੂੰ, ਉਹਨਾਂ ਵੱਲੋਂ ਇਹ ਗੱਲ ਸੀਗੀ ਜਿਹੜੀ ਸਰੇਆਮ ਚਿੱਟੇ ਚਾਨਣ ਕਹੀ ਜਾਂਦੀ ਹੈ ਵੀ ਬੇਅੰਤ ਸਿੰਘ ਨੇ ਉਹ ਪੰਜਾਬ ਦੇ ਨੌਜਵਾਨਾਂ ਦਾ ਕਾਤਲ ਸੀਗਾ, ਉਹਦੇ ਜਿਹੜੇ ਬਰਾਬਰ ਦਾ ਹੀ ਸੀਗਾ KPS Gill ਸੀਗਾ। ਇਹ ਦੋਵਾਂ ਦੀ ਜੁੰਡਲੀਆਂ ਰਲ ਕੇ ਕਹਿੰਦੇ ਪੰਜਾਬ ਦੇ ਵਿੱਚ ਨੌਜਵਾਨਾਂ ਦਾ ਖੂਨ ਦਾ ਜਿਹੜੀ ਹੋਲੀ ਖੇਡੀ, ਹਰ ਸੂਏ ਨਾਲੇ ਉੱਤੇ ਜਿਹੜਾ ਸੀਗਾ ਖੂਨ ਪੰਜਾਬੀਆਂ ਦਾ ਤੇ ਸਿੱਖਾਂ ਦਾ ਤੇ ਨੌਜਵਾਨਾਂ ਡੋਲਿਆ। ਅੱਜ ਮਾਝੇ ਮਾਲਵੇ ਦੁਆਬੇ ਦੀਆਂ ਗੱਲਾਂ ਕਰੀਏ ਤਾਂ ਦੁਆਬੇ ਤੇ ਉਹ ਪਰੇ ਮਾਝੇ ਦੇ ਏਰੀਏ ਦੇ ਵਿੱਚ ਵੱਡੀ ਪੱਧਰ ਉੱਤੇ ਕਈ ਪਿੰਡਾਂ ਦੇ ਵਿੱਚ ਕਹਿੰਦੇ ਜਿਹੜੀ ਜੰਨ ਚੜ੍ਹਨ ਨੂੰ ਪਿੰਡ ਦੇ ਵਿੱਚ ਉਹ ਜੰਨ ਚੜ੍ਹਨ ਲਈ ਗੱਭਰੂ ਨਹੀਂ ਸੀ ਮਿਲਦਾ ਹੈਗਾ।
ਕੋਈ ਸਮਾਂ ਇਹੋ ਜਿਹਾ ਸੀ,
ਕੋਈ ਸਮਾਂ ਏਦਾਂ ਸੀਗਾ ਕਿ ਉਹ ਬਾਹਰ ਭੱਜ ਗਏ ਸੀਗੇ ਤੇ ਜਿਹੜੇ ਬਾਕੀ ਨੌਜਵਾਨ ਥੋੜ੍ਹੇ ਬਹੁਤੇ ਬਚਦੇ ਸੀਗੇ ਉਹ ਸਰਕਾਰ ਵੱਲੋਂ ਅੱਡਿਆਂ ਦੇ ਉੱਤੋਂ ਤਾਂ ਹੋਰ ਪਾਸੇ ਤੋਂ ਚੁੱਕ ਲਏ ਜਾਂਦੇ ਸੀਗੇ ਤੇ ਝੂਠੇ ਮੁਕਾਬਲੇ ਬਣਾ ਕੇ, ਜਿਵੇਂ ਬੀਤੇ ਦਿਨੀ ਜਿਹੜਾ ਇੱਕ ਪਟਿਆਲਾ ਜੇਲ੍ਹ ਦੇ ਵਿੱਚ ਇੱਕ ਜਿਹੜਾ ਬੁੱਚੜ ਕਿਹਾ ਗਿਆ ਜਿਸ ਨੂੰ, ਉਹਨੇ ਉਹ ਬੰਦੇ ਦਾ ਜਿਹੜਾ ਸੀਗਾ ਸੰਦੀਪ ਸਨੀ ਵੱਲੋਂ ਜਿਹੜਾ ਹੋਇਆ ਉੱਥੇ ਹਮਲਾ ਸਾਰਾ ਜੋ ਵੀ ਹੋਇਆ, ਤੇ ਉਹ ਉਸੇ ਗਿਣਤੀ ਦੇ ਵਿੱਚ ਸ਼ਾਮਲ ਸੀਗੇ ਜਿਨ੍ਹਾਂ ਨੇ ਇਹ ਵੱਡੀ ਕਾਰਵਾਈ ਕੀਤੀ, ਪੰਜਾਬ ਵਿੱਚ ਨੌਜਵਾਨਾਂ ਨੂੰ ਖਤਮ ਕੀਤਾ। ਉਹਦੇ ਦਾ ਜਿਹੜਾ ਥਾਪੜਾ ਸੀਗਾ ਉਸ ਵੇਲੇ ਦੇ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਵੱਲੋਂ ਜਿਹੜਾ ਉਹਨਾਂ ਨੂੰ ਮੌਕੇ ਤੇ ਦਿੱਤਾ ਜਾਂਦਾ ਸੀਗਾ ਅਫਸਰਾਂ ਨੂੰ, ਤਾਂ ਕਿ ਜਿਹੜੇ ਪੰਜਾਬ ਦੇ ਵਿੱਚੋਂ ਉਹਨਾਂ ਖਾੜਕੂ ਸਫੇਬੰਦੀਆਂ ਦਾ, ਖਾੜਕੂਆਂ ਦਾ, ਨੌਜਵਾਨਾਂ ਦਾ ਸਫਾਇਆ ਕਰਤਾ ਜਾਵੇ, ਵੀ ਪੰਜਾਬ ਦੇ ਵਿੱਚ ਅਮਨ ਅਮਾਨ ਹੋ ਜਾਵੇ। ਉਹ ਅਮਨ ਅਮਾਨ ਦਾ ਜਿਹੜਾ ਨਾਂ ਦੇ ਰਹੇ ਸੀ ਉਸ ਵੇਲੇ, ਤੇ ਜਿਸ ਕਰਕੇ ਉਸ ਤੋਂ ਅੱਤ ਦੇ ਤੰਗ ਹੋਏ ਜਿਹੜੇ ਸੀਗੇ ਨੌਜਵਾਨ, ਪੰਜਾਬ ਪੁਲਿਸ ਦੇ ਨੌਜਵਾਨ ਸੀਗੇ ਬਲਵੰਤ ਸਿੰਘ ਰਾਜੋਆਣਾ ਵੀ ਤੇ ਬਾਕੀ ਹੋਰ ਸਿੰਘ ਸੀਗੇ ਇਹਨਾਂ ਦੇ ਨਾਲ, ਜਿਨ੍ਹਾਂ ਨੇ ਉਸ ਵੇਲੇ ਸਾਰਾ ਕੁਝ ਛਾਣਦੇ ਹੋਏ ਆਪਣਾ ਜਿਹੜਾ ਉਹਨਾਂ ਦੇ ਆਪਣੀ ਜਿਹੜੀ ਇਮੇਜ ਸੀਗੀ, ਅੰਦਰੋਂ ਰੂਹ ਸੀ, ਉਹਨਾਂ ਨੇ ਫੈਸਲਾ ਲੈਂਦੇ ਹੋਏ ਸੀਗਾ। ਉਸ ਵੇਲੇ ਬੇਅੰਤ ਸਿੰਘ ਨੂੰ ਸੈਕਟਰੀਏਟ ਦੇ ਵਿੱਚ ਬੰਬ ਦੇ ਨਾਲ ਉਡਾ ਦਿੱਤਾ ਗਿਆ ਸੀਗਾ। ਭਾਈ ਦਿਲਾਵਰ ਸਿੰਘ ਜਿਹੜੇ ਸਿੱਖ ਕੌਮ ਦੇ ਅੱਜ ਮਹਾਨ ਸ਼ਹੀਦ ਗਿਣੇ ਜਾਂਦੇ ਨੇ, ਜਿਨ੍ਹਾਂ ਦੀ ਸ਼੍ਰੋਮਣੀ ਕਮੇਟੀ ਵੱਲੋਂ ਜਿਨ੍ਹਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਗਿਆ, ਉਹ ਅੱਜ ਜਿਹੜੀ ਲਾਇਬ੍ਰੇਰੀ ਵਿੱਚ ਉਹਨਾਂ ਦੀ ਜਿਹੜੀ ਸ਼ਹਾਦਤ ਦੀ ਫੋਟੋ ਆ ਉਹ ਉੱਥੇ ਅੰਮ੍ਰਿਤਸਰ ਵਿਖੇ ਲੱਗੀ ਹੋਈ ਆ। ਤੇ ਇਸ ਕਰਕੇ ਆਪਾਂ ਨੂੰ ਵੀ ਸ਼ਾਇਦ ਉਹਨਾਂ ਨੂੰ ਕੋਈ ਕਹਿਣਾ ਅਤਿਕਥਨੀ ਨਹੀਂ ਹੋਵੇਗਾ।
ਪਰ ਖਾਸ ਤੌਰ ਤੇ ਜੇਕਰ ਆਪਾਂ ਦੇਖੀਏ ਜਿਹੜਾ ਇਹ ਬਲਵੰਤ ਸਿੰਘ ਰਾਜੋਆਣਾ ਵਾਲਾ ਮੈਟਰ ਹੈ, ਇਸ ਤੇ ਹੁਣ ਬੜੀ ਅਹਿਮ ਸਥਿਤੀ ਬਣੀ ਹੋਈ ਹੈ, ਕਿਉਂਕਿ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਵੀ ਗੱਲ ਚਰਚਾ ਦਾ ਵਿਸ਼ਾ ਰਹੀ ਹੈ ਕਿ ਫਾਂਸੀ ਹੋ ਸਕਦੀ ਹੈ। ਹਾਲਾਂਕਿ
ਮੈਂ ਗੁਰਪ੍ਰੀਤ ਜੀ ਉੱਥੇ ਲੈ ਕੇ ਜਾਣ ਚੱਲਿਆ ਸੀ, ਕਿਉਂਕਿ ਇਹ ਥੋੜੀ ਗੱਲ ਅੱਜ ਦੇ ਨੌਜਵਾਨ ਵਰਗ ਨੂੰ ਜਿਹੜਾ ਪਤਾ ਨਹੀਂ ਹੈਗਾ, ਤਾਂ ਮੈਂ ਪਿੱਛੋਂ ਸਟਾਰਟ ਕੀਤੀ ਹੈ ਗੱਲ ਵੀ ਉਹਨਾਂ ਨੂੰ ਜਿਹੜੀ ਅਸਲੀਅਤ ਆ ਸਾਹਮਣੇ ਆ ਸਕੇ, ਉਹਨੂੰ ਸਮਝ ਸਕਣ ਵੀ ਅਸਲ ਕਹਾਣੀ ਹੋਈ ਕੀ ਸੀਗੀ।
ਹਾਂ ਹਾਂ ਜੀ ਜੀ,
ਤੇ ਉਸ ਤੋਂ ਬਾਅਦ ਜਦੋਂ ਬਲਵੰਤ ਸਿੰਘ ਜਿਹੜੇ ਭਾਈ ਬਾਕੀ ਦਿਲਾਵਰ ਸਿੰਘ ਸੀਗੇ, ਹੋਰ ਸੀਗੇ, ਇਹ ਸਾਰੇ ਇਹ ਬੇਅੰਤ ਸਿੰਘ ਦਾ ਇਹਨਾਂ ਨੇ ਕਤਲ ਕੀਤਾ, ਬੰਬ ਨਾਲ ਗੱਡੀ ਉਡਾਈ ਗਈ।
ਠੀਕ ਹੈ।
ਉਸ ਤੋਂ ਬਾਅਦ ਅਚਾਨਕ ਇਹ ਭੋਲੀ ਭਾਲੀ ਬਾਤ ਆ ਵੀ ਪੰਜਾਬ ਦੇ ਵਿੱਚ ਜਿਹੜੀ ਪੁਲਿਸ ਨੇ ਮੁਸਤੈਦ ਹੋਣਾ ਸੀਗਾ, ਇਹ ਸਾਰੇ ਬੰਦੇ ਅੱਜ ਤੱਕ ਕੋਈ ਵੀ ਕਿਸੇ ਨੇ, ਚਾਹੇ ਕੋਈ ਬੰਦਾ ਹੋਵੇ, ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਹੋਵੇ, ਆਖਰ ਪੁਲਿਸ ਦੇ ਧੱਕੇ ਚੜ ਜਾਂਦਾ ਕਿ ਕਾਨੂੰਨ ਇਦਾਂ ਦਾ, ਖੁਫੀਆ ਏਜੰਸੀਆਂ ਆਉਂਦੀਆਂ ਨੇ, ਸਾਰਾ ਕੁਝ ਹੁੰਦਾ। ਤੇ ਇਸ ਕਰਕੇ ਇਹ ਬਲਵੰਤ ਸਿੰਘ ਰਾਜੋਆਣਾ ਤੇ ਇਹਦੇ ਨਾਲ ਦੇ ਹੋਰ ਸਿੰਘ ਸੀਗੇ ਜਿਹੜੇ ਉਸ ਵੇਲੇ ਪੁਲਿਸ ਤੋਂ ਫੜੇ ਗਏ ਸੀਗੇ। ਤੇ ਬਲਵੰਤ ਸਿੰਘ ਰਾਜੋਆਣਾ ਉੱਤੇ ਦੂਜੇ ਪਾਸੇ ਇੱਕ ਪਾਸੇ ਦਾ ਬਲਵੰਤ ਸਿੰਘ ਰਾਜੋਆਣਾ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਤੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਉਹ ਆ ਉਹਨਾਂ ਨੂੰ ਮਿਲੀ ਹੋਈ ਆ, ਕਹਿ ਲਈਏ ਆਪਾਂ ਹਮਾਇਤ ਮਿਲਦੀ ਆ ਉਹਨਾਂ ਨੂੰ। ਉਹਨਾਂ ਵੱਲੋਂ ਉਹਨਾਂ ਦੀ ਭੈਣ ਨੂੰ ਟਿਕਟ ਵੀ ਦਿੱਤੀ ਗਈ ਸੀਗੀ। ਦੂਜੇ ਪਾਸੇ ਬਾਕੀ ਦੇ ਜਿਹੜੇ ਜਥੇਦਾਰ ਜੀ ਬਣਾਏ ਗਏ ਨੇ ਹਵਾਰਾ ਸਾਹਿਬ ਤੇ ਹੋਰ ਜਿਹੜੇ ਜਥੇਦਾਰ ਨੇ ਆਪਣੇ, ਉਹਨਾਂ ਨੂੰ ਜਿਹੜਾ ਉਹ ਦੂਜੇ ਖਾੜਕੂ ਪੱਖੀ ਗਿਣਿਆ ਗਿਆ, ਉਹਨਾਂ ਤੋਂ ਸ਼ਾਇਦ ਅਕਾਲੀ ਦਲ ਜਿਹੜਾ ਦੂਰ ਰੱਖ ਰਿਹਾ ਰਹਿ ਰਿਹਾ ਦੂਜੇ ਪਾਸੇ। ਤੇ ਪਰ ਹਵਾਰਾ ਨੂੰ ਅਕਾਲ ਤਖਤ ਸਾਹਿਬ ਦਾ ਜਿਹੜੀ ਜਥੇ ਪ੍ਰਧਾਨ ਵੀ ਥਾਪਿਆ ਗਿਆ ਬੀਤੇ ਸਮੇਂ ਦੌਰਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤੇ ਹੋਰ ਜਿਹੜੀਆਂ ਉਸ ਵੇਲੇ ਸੰਘਰਸ਼ੀ ਜਿਹੜੀ ਜਥੇਬੰਦੀਆਂ ਸੀਗੀਆਂ। ਤੇ ਪਰ ਇਸੇ ਇਵਜ ਦੇ ਵਿੱਚ ਹੁਣ ਜਿਹੜੇ ਆਪਣੇ ਜਥੇਦਾਰ ਜੀ ਨੇ ਆਪਣੇ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਉਹ ਵੀ ਬਾਰ-ਬਾਰ ਜਿਹੜੇ ਨੇ ਇਹਨਾਂ ਨੂੰ ਜਿਹੜੇ ਸਪੋਰਟ ਕਰ ਰਹੇ ਨੇ।
ਗਿਆਨੀ ਕੁਲਦੀਪ ਸਿੰਘ ਗੜਗੱਜ।
ਮਸਲਾ ਇੱਥੇ ਗੱਲ ਮੁੱਕਦੀ ਗੱਲ ਕਰਾਂ ਵੀ ਹੁਣ ਉਹਨਾਂ ਦਾ ਫੈਸਲਾ ਇਹ ਆ ਵੀ ਮੈਨੂੰ ਫਾਂਸੀ ਚਾੜ੍ਹ ਦਿਓ। ਉਹ ਕਹਿੰਦੇ ਨੇ ਵੀ ਮੈਨੂੰ ਕਿਸੇ ਦੀ ਲੋੜ ਨਹੀਂ, ਇੱਕ ਪਾਸਾ ਕਰੋ ਕਿ ਮੈਂ ਲੰਮਾ ਸਮਾਂ ਆਪਣੀ ਕੈਦ ਤੋਂ ਵੀ ਵੱਧ ਸਮਾਂ ਜਿਹੜਾ ਜੇਲ੍ਹ 'ਚ ਭੁਗਤ ਲਿਆ, ਜਾਂ ਮੇਰਾ ਉਹ ਪਾਰ ਕਰੋ ਜਾਂ ਮੇਰਾ ਉਹ ਪਾਰ ਕਰੋ। ਪਰ ਦੂਜੇ ਪਾਸੇ ਮੰਨਣਾ ਹੈ ਕਿ ਸਰਕਾਰ ਸ਼ਾਇਦ ਕੋਈ ਉਹਦਾ ਸਿਆਸੀ ਜਿਹੜਾ ਕੇਂਦਰੀ ਸਰਕਾਰ ਆ ਉਹਦਾ ਸਿਆਸੀ ਲਾਹਾ ਲੈਣਾ ਚਾਹੁੰਦੀ ਆ।
ਪਰ ਖਾਸ ਤੌਰ ਤੇ ਤੁਸੀਂ ਕਹਿ ਰਹੇ ਹੋ ਠੀਕ ਹੈ, ਗੱਲ ਕਿਸੇ ਕੰਡੇ ਵੱਟੇ ਲੱਗਣੀ ਚਾਹੀਦੀ ਹੈ। ਔਰ ਇਹ ਵੀ ਬਲਵੰਤ ਸਿੰਘ ਰਾਜੋਆਣਾ ਹੋਰਾਂ ਦਾ ਕਹਿਣਾ ਹੈ ਕਿ ਕਿਸੇ ਤਰੀਕੇ ਦੇ ਨਾਲ ਮਸਲੇ ਨੂੰ ਜਿਹੜਾ ਹੈ ਕੋਈ ਨਾ ਕੋਈ ਤਾਂ ਤੁਸੀਂ ਰੂਪ ਦਿਓ ਨਾ, ਮਤਲਬ ਐਵੇਂ ਲਮਕਾਉਣਾ, ਬੰਦੀ ਸਿੰਘਾਂ ਦੀ ਗੱਲਬਾਤ ਹੋਰ ਵੀ ਹੁੰਦੀ ਹੈ।
ਜੀ ਬਿਲਕੁਲ
ਤੇ ਲੇਕਿਨ ਜਿਹੜੇ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਜਿਹੜਾ ਫਾਂਸੀ ਦਾ ਮਸਲਾ ਕਾਫੀ ਉੱਠਿਆ ਹੋਇਆ ਸੀ ਪਿਛਲੇ ਦਿਨ ਸੋਸ਼ਲ ਮੀਡੀਆ ਤੇ, ਕਾਫੀ ਜਿਹੜਾ ਹੈ ਇਸ ਚੀਜ਼ ਨੂੰ ਲੈ ਕੇ ਟਿੱਪਣੀਆਂ ਹੋਈਆਂ, ਕਿਉਂਕਿ ਸਿਖਰਲੀ ਅਦਾਲਤ ਨੇ ਜਿਵੇਂ ਕੇਂਦਰ ਦੀ ਹਕੂਮਤ ਤੋਂ ਰਿਪੋਰਟ ਮੰਗੀ ਹੈ, ਜਿਹੜੀ ਗ੍ਰਹਿ ਵਿਭਾਗ ਕੋਲ ਪਈ ਹੈ, ਬਲਵੰਤ ਸਿੰਘ ਰਾਜੋਆਣਾ ਹੋਰਾਂ ਦੀ ਜਿਹੜੀ ਫਾਈਲ ਹੈ ਉੱਥੇ ਪਈ ਹੈ ਕਾਫੀ ਲੰਬੇ ਅਰਸੇ ਤੋਂ। ਉਹਨੂੰ ਲੈ ਕੇ ਹੁਣ ਕੇਂਦਰ ਸਰਕਾਰ ਕਿਸ ਤਰੀਕੇ ਦਾ ਡਿਸੀਜਨ ਲੈਂਦੀ ਹੈ, ਇਹ ਵੀ ਆਪਣੇ ਆਪ ਦੇ ਵਿੱਚ ਅਹਿਮ ਗੱਲ ਹੈ। ਕਿਉਂਕਿ ਪੰਜਾਬ ਦੇ ਵਿੱਚ ਜੇਕਰ ਆਪਾਂ ਦੇਖੀਏ, ਥੋੜ੍ਹਾ ਜਿਹਾ ਇੱਕ ਸਿਆਸੀ ਕਨੈਕਸ਼ਨ ਆਪਾਂ ਜੋੜ ਕੇ ਦੇਖੀਏ ਤਾਂ ਪੰਜਾਬ 'ਚ ਬੀਜੇਪੀ ਇਸ ਮੌਕੇ ਤੇ ਆਪਣੇ ਬਹੁਤ ਵੱਡੇ ਪੱਧਰ ਤੇ ਪੈਰ ਪਸਾਰਨ ਦੀ ਕੋਸ਼ਿਸ਼ ਕਰ ਰਹੀ ਹੈ, ਆਪਣੀ ਸਿਆਸੀ ਜ਼ਮੀਨ ਪੱਧਰੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਲੇਕਿਨ ਜੇ ਕੋਈ ਅਜਿਹੀ ਇੱਥੇ ਇਹੋ ਜਿਹਾ ਫੈਸਲਾ ਜਾਂ ਹੁੰਦਾ ਹੈ, ਹਾਲਾਂਕਿ ਫੈਸਲਾ ਮਾਣਯੋਗ ਸਿਖਰਲੀ ਅਦਾਲਤ ਨੇ ਲੈਣਾ, ਉਸ ਜਿਹੜਾ ਫੈਸਲਾ ਹੋਏਗਾ ਉਹ ਸਭ ਨੂੰ ਪ੍ਰਵਾਨ ਹੋਏਗਾ, ਸਿਰ ਮੱਥੇ ਹੋਏਗਾ।
ਜੀ
ਲੇਕਿਨ ਜੇ ਕੋਈ ਇਹੋ ਜਿਹਾ ਫੈਸਲਾ ਆਉਂਦਾ ਤਾਂ ਇਸ ਦੇ ਨਾਲ ਸੈਂਟਰ ਦੀ ਹਕੂਮਤ ਨੂੰ ਜਿਹੜੀ ਹੈ ਪੰਜਾਬ ਦੇ ਵਿੱਚ ਆਪਣੀ ਜ਼ਮੀਨ ਪੱਧਰੀ ਕਰਨ ਦੇ ਵਿੱਚ ਸਿਆਸੀ ਤੌਰ ਤੇ ਔਖਾ ਹੋ ਸਕਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਹੋ ਰਹੀ ਹੈ ਜਾਂ ਫਿਰ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੂੰ ਜਿਹੜਾ ਹੈ ਕੋਈ ਨਾ ਕੋਈ ਗੱਲ ਕੰਡੇ ਵੱਟੇ ਲਾਉਣ ਦੀ ਕੋਸ਼ਿਸ਼ ਕਰਨ ਦੇ ਲਈ ਅਪੀਲਾਂ ਤੇ ਮਦਦ ਦੀ ਜਿਹੜੀ ਇਹ ਗੱਲਬਾਤ ਆਖੀ ਜਾ ਰਹੀ ਹੈ ਕਿ ਸਾਰੇ ਰਲ ਕੇ ਇਹ ਆਪਾਂ ਅਪੀਲ ਕਰੀਏ।
ਹੂੰ ਜੀ
ਫਿਲਹਾਲ ਦੀ ਘੜੀ ਸਥਿਤੀ ਜਿਹੜੀ ਹੈ ਗੁੰਝਲਦਾਰ ਹੈ, ਲੇਕਿਨ ਮੇਰਾ ਇਹ ਮੰਨਣਾ ਹੈ ਕਿ 2027 ਤੋਂ ਪਹਿਲਾਂ ਸ਼ਾਇਦ ਬਹੁਤ ਔਖਾ ਹੋਊਗਾ ਕੋਈ ਡਿਸੀਜਨ ਲੈਣਾ। ਕੇਂਦਰ ਸਰਕਾਰ ਵੀ ਇਸ ਤੇ ਬਹੁਤ ਸੰਜੀਦਾ ਹੈ। ਹਾਲਾਂਕਿ ਬੰਦੀ ਸਿੰਘਾਂ ਦਾ ਜਿਹੜਾ ਮਸਲਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਵੀ ਹੁਣ ਚੱਕਣ ਲੱਗੀ ਹੈ, ਭਾਵੇਂ ਕਿ ਉਹਨਾਂ ਨੇ ਆਪਣੀ ਸਰਕਾਰ ਤੇ ਰਹਿੰਦੇ ਉਸ ਤਰੀਕੇ ਦੇ ਨਾਲ ਇਸ ਕੇਸਾਂ ਦੀ ਜਿਹੜੀ ਪੈਰਵਾਈ ਨਹੀਂ ਕੀਤੀ, ਲੇਕਿਨ ਹੁਣ ਉਹ ਆਪਣੇ ਆਪ ਨੂੰ ਇਹ ਗੱਲਬਾਤ ਦਾ ਕਹਿ ਕੇ ਹਮਾਇਤੀ ਦਰਸਾਉਂਦੀ ਹੈ ਲੋਕਾਂ ਸਾਹਮਣੇ ਕਿ ਅਸੀਂ ਬੰਦੀ ਸਿੰਘਾਂ ਦੇ ਜਿਹੜੀ ਹੈ ਰਿਹਾਈ ਦੀ ਮੰਗ ਕਰ ਰਹੇ ਹਾਂ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਮਸਲਾ ਰਹੇਗਾ ਸਹੀ, ਇਹ ਦੇਖਣ ਵਾਲੀ ਗੱਲ ਰਹੇਗੀ, ਲੇਕਿਨ ਫਿਲਹਾਲ ਦੀ ਘੜੀ ਦਾ ਮਸਲਾ ਗੁੰਝਲਦਾਰ ਹੀ ਬਣਿਆ।
ਪਰ ਗੁਰਪ੍ਰੀਤ ਜੀ, ਜਿਹੜੀ ਗੱਲ ਇਹ ਆ ਨਾ, ਬੰਦੀ ਸਿੰਘਾਂ ਦੀ ਲੈ ਲਈਏ ਆਪਾਂ, ਪੰਜਾਬ ਦੇ ਲੋਕਾਂ ਵਾਸਤੇ ਜੇ ਆਪਾਂ ਪੜਚੋਲ ਕਰੀਏ ਤਾਂ ਜਿਹੜਾ ਕਾਨੂੰਨ ਨੂੰ ਦੋਵੇਂ ਪਾਸੇ ਵਰਤਿਆ ਜਾਂਦਾ। ਜਿਹੜੇ ਇੱਕ ਪਾਸੇ ਦਾ ਦੇਸ਼ ਦਾ ਕਾਨੂੰਨ ਕਹਿੰਦਾ ਵੀ ਜਿਹੜੇ ਬੰਦੇ ਸਜ਼ਾ ਭੁਗਤ ਲਈ ਆ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ, ਕਾਨੂੰਨ ਇਹੀ ਕਹਿੰਦਾ ਨਾ। ਦੂਜੇ ਪਾਸੇ ਉਹੀ ਬੰਦੀ ਸਿੰਘ ਨਾ ਬੰਦੀ ਸਿੰਘ ਕਹਿ ਲਈਏ ਜਾਂ ਜੋ ਸਜ਼ਾ ਜਿਨ੍ਹਾਂ ਨੇ ਭੁਗਤ ਲਈ ਆ ਵੀ ਉਹਨਾਂ ਨੂੰ ਦੋਹਰੇ ਮਾਪਦੰਡ ਕਿਉਂ ਅਪਣਾਏ ਜਾ ਰਹੇ ਨੇ। ਇਹ ਸਿੱਖਾਂ ਦਾ, ਜਿਹੜੇ ਪੰਜਾਬ ਦੇ ਸਿੱਖ ਨੇ, ਗਰਮ ਖਿਆਲੀ ਸਿੱਖ ਨੇ ਜਾਂ ਜਿਹੜੇ ਆਪਣੇ ਭਾਵਨਾਵਾਂ ਰੱਖਦੇ ਨੇ ਸਿੱਖ, ਉਹਨਾਂ ਦਾ ਕਹਿਣਾ ਹੈ ਵੀ ਪੰਜਾਬ ਦੇ ਸਿੱਖਾਂ ਨਾਲ ਦੋਹਰੇ ਮਾਪਦੰਡ ਨੇ ਜਿਹੜੇ ਅਪਣਾਏ ਜਾ ਰਹੇ ਨੇ। ਜਦੋਂ ਅਕਾਲੀ ਦਲ ਜਾਂ ਹੋਰ ਜਿਹੜੇ ਲੋਕ ਨੇ, ਪੋਲੀਟੀਕਲ ਲੋਕ ਨੇ, ਉਹ ਸੱਤਾ ਦੇ ਵਿੱਚ ਹੁੰਦੇ ਨੇ, ਉਸ ਵੇਲੇ ਤਾਂ ਉਹ ਆਪਣੇ ਮੂੰਹ 'ਚ ਘੁੰਗਣੀਆਂ ਪਾ ਲੈਂਦੇ ਨੇ। ਜਦੋਂ ਸੱਤਾ ਤੋਂ ਬਾਹਰ ਹੋ ਜਾਂਦੇ ਆ ਫਿਰ ਉਹਨਾਂ ਨੂੰ ਸਾਰੀਆਂ ਗੱਲਾਂ ਯਾਦ ਆ ਜਾਂਦੀਆਂ ਨੇ। ਇਸੇ ਵੇਲੇ ਜਦੋਂ ਰਾਜੋਆਣਾ ਪਹਿਲਾਂ ਜਦੋਂ ਅਕਾਲੀ ਦਲ ਨੇ ਵੀ ਵੱਡੀ ਪੱਧਰ ਤੇ ਹਮਾਇਤ ਕੀਤੀ ਸੀ, ਝੰਡੇ ਲਾਏ ਸੀ, ਇਕੱਲੇ ਇਕੱਲੇ ਘਰ ਤੇ ਝੰਡੇ ਜਿਹੜੇ ਸੀਗੇ ਲੱਗ ਗਏ ਸੀਗੇ, ਸ਼ਾਇਦ ਉਸੇ ਕਰਕੇ ਇੱਕ ਦਬਾਅ ਪੈਦਾ ਹੋਇਆ ਸੀਗਾ ਵੀ ਰਾਜੋਆਣਾ ਦੀ ਜਿਹੜੀ ਉਸ ਵੇਲੇ ਦੀ ਜਿਹੜੀ ਸੀਗੀ ਮੌਤ ਦੀ ਸਜ਼ਾ, ਫਾਂਸੀ ਦੀ ਸਜ਼ਾ ਸੀਗੀ, ਉਹ ਰੁਕ ਗਈ ਸੀਗੀ, ਤੇ ਪਰ ਹੁਣ ਜਦੋਂ ਦੇਖਣਾ ਇਹ ਹੋਵੇਗਾ ਕਿ ਇੱਕ ਛੋਟੇ ਜਿਹੇ ਕਾਨੂੰਨ ਦੇ ਵਿੱਚ ਮੁਤਾਬਕ ਇਹ ਦੱਸਿਆ ਜਾਂਦਾ ਵੀ ਭਾਰਤ ਦੇ ਕਾਨੂੰਨ ਵਿੱਚ ਇਹ ਵੀ ਆ ਵੀ ਜਿਹੜੇ ਸਜ਼ਾ ਯਾਫਤਾ ਸਜ਼ਾ ਭੁਗਤਣ ਤੋਂ ਬਾਅਦ ਵੀ ਸਰਕਾਰ ਚਾਹੇ ਤਾਂ ਉਹਨੂੰ ਰਿਹਾ ਕਰੇ, ਸਰਕਾਰ ਚਾਹੇ ਨਾ ਰਿਹਾ ਕਰੇ।
ਰੁਕ ਗਈ ਸੀ।
ਇਹੀ ਜਿਹੜੀ ਵੱਡੀ ਕਾਰਨ ਅੱਜ ਤੱਕ ਗੁੰਝਲਦਾਰ ਮਸਲਾ ਜਿਹੜਾ ਬਣਿਆ ਹੋਇਆ, ਜਿੰਨਾ ਕਰਕੇ ਰਿਹਾਈ ਨਹੀਂ ਹੋ ਰਹੀ, ਸ਼ਾਇਦ ਇਹ ਸਿਆਸੀ ਮੰਤਵ ਲਈ ਜਿਹੜਾ ਮੌਕੇ ਤੇ ਵਰਤਿਆ ਜਾਂਦਾ। ਤੁਸੀਂ ਜ਼ਮੀਨ ਪੱਧਰੀ ਕਰਨ ਦੀ ਗੱਲ ਕੀਤੀ ਆ, ਉਹ ਜ਼ਮੀਨ ਪੱਧਰੀ ਦਾ ਮੈਟਰ ਇਹੀ ਆ ਵੀ ਆਉਣ ਵਾਲੇ ਦਿਨਾਂ ਵਿੱਚ ਸ਼ਾਇਦ ਭਾਜਪਾ ਇਹ ਜ਼ਮੀਨ ਪੱਧਰੀ ਕਰਕੇ ਉੱਥੇ ਆਪਣੇ ਬੂਟੇ ਜਿਹੜੇ ਉਹ ਧਰਤੀ ਉੱਤੇ ਲਾ ਦੇਵੇ।
ਨਹੀਂ, ਉਹ ਤਾਂ ਲਾਉਣ ਦੀ ਕੋਸ਼ਿਸ਼ ਕਰ ਹੀ ਰਹੀ ਹੈ ਭਾਰਤੀ ਜਨਤਾ ਪਾਰਟੀ। ਤੁਸੀਂ ਜ਼ਿਕਰ ਕੀਤਾ ਕਿ ਦੋਹਰੇ ਮਾਪਦੰਡ ਦੀ ਗੱਲਬਾਤ ਤੁਸੀਂ ਕਰ ਰਹੇ ਹੋ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਸਰ ਹੀ ਉਦੋਂ ਸਵਾਲ ਖੜੇ ਕਰਦੀ ਹੈ ਜਦੋਂ ਡੇਰਾ ਸਿਰਸਾ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਮਿਲਦੀ ਹੈ, ਫਰਲੋ ਮਿਲਦੀ ਹੈ, ਉਦੋਂ ਜ਼ਿਕਰ ਕੀਤਾ ਜਾਂਦਾ ਹੈ ਕਿ ਇਹ ਦੋਹਰੇ ਮਾਪਦੰਡ ਕਿਉਂ। ਹਾਲਾਂਕਿ ਅਸੀਂ ਮਾਣਯੋਗ ਅਦਾਲਤ ਦੇ ਫੈਸਲੇ ਦੇ ਉੱਪਰ ਕੋਈ ਟਿੱਪਣੀ ਨਹੀਂ ਕਰਦੇ ਹੈ, ਕਿਉਂਕਿ ਉਹ ਮਾਣਯੋਗ ਅਦਾਲਤ ਦਾ ਫੈਸਲਾ ਹੈ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਹੁਕਮ ਸੁਣਾਉਣੇ ਨੇ ਜਾਂ ਫਿਰ ਪੈਰੋਲ ਦੇਣੀ ਹੈ, ਫਰਲੋ ਦੇਣੀ ਹੈ।
ਜੀ ਬਿਲਕੁਲ
ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਮੈਂਬਰ ਨੇ, ਉਹ ਇਸ ਚੀਜ਼ ਨੂੰ ਲੈ ਕੇ ਸਵਾਲ ਖੜੇ ਕਰਦੇ ਨੇ ਕਿ ਤੁਸੀਂ ਦੋਹਰਾ ਮਾਪਦੰਡ ਨਾ ਅਪਣਾਓ। ਜਿੱਥੇ ਇੱਕ ਪਾਸੇ ਆਪਣੀਆਂ ਸੇਵਾਵਾਂ ਪੂਰੀਆਂ ਕਰ ਚੁੱਕੇ ਜਿਹੜੇ ਨੇ ਬੰਦੇ ਨੇ, ਉਹ ਆਪਣੇ ਉਹਨਾਂ ਨੂੰ ਜੇਲ੍ਹਾਂ ਚੋਂ ਬਾਹਰ ਕੱਢਣਾ ਚਾਹੀਦਾ, ਦੂਸਰੇ ਪਾਸੇ ਮਹੀਨੇ ਮਹੀਨੇ ਦੀ ਫਰਲੋ ਪੈਰੋਲਾਂ ਮਿਲ ਰਹੀਆਂ ਨੇ ਗੁਰਮੀਤ ਰਾਮ ਰਹੀਮ ਨੂੰ। ਇਹ ਇੱਕ ਵੱਡਾ ਸਵਾਲ ਹੈ ਜਿਹੜਾ ਉਹ ਚਰਚਾ ਦਾ ਵਿਸ਼ਾ ਹਮੇਸ਼ਾ ਹੀ ਬਣਦਾ ਰਹਿੰਦਾ ਹੈ। ਇਸ ਦੇ ਨਾਲ ਹੀ ਹੁਣ ਇੱਕ ਹੋਰ ਜਿਹੜਾ ਵਿਸ਼ਾ ਉਹ ਕੰਟੀਨਿਊ ਚੱਲ ਰਿਹਾ। ਮੈਂ ਮੁਅੱਤਲ DIG HS Bhullar ਦੀ ਗੱਲਬਾਤ ਕਰ ਰਿਹਾ, ਕਿਉਂਕਿ ਨਿੱਤ ਦਿਨੀ ਕੋਈ ਅਜਿਹੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਅਜਿਹੇ ਜਿਹੜੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਜੋ ਕਿ ਸੋਚਿਆ ਹੀ ਨਹੀਂ ਕਿਸੇ ਨੇ।
ਜੀ
ਇਸ ਤਰੀਕੇ ਦੇ ਨਾਲ ਇੰਨੇ ਵੱਡੇ ਪੱਧਰ ਤੇ ਭਾਵੇਂ ਆਪਾਂ ਪੈਸੇ ਦੀ ਗੱਲਬਾਤ ਕਰ ਲਈਏ ਜਾਂ ਸੋਨੇ ਦੀ ਜਾਂ ਕੋਈ ਵੀ ਚੀਜ਼ ਹੈ, ਕਿਉਂਕਿ ਨਿੱਤ ਦਿਨੀ ਜਿਹੜੇ ਆ ਆਪਾਂ ਪਿਛਲੇ ਦਿਨਾਂ ਤੋਂ ਦੇਖ ਰਹੇ ਹਾਂ, ਜਦੋਂ ਦਾ ਗ੍ਰਿਫਤਾਰ ਕੀਤਾ ਸੀਬੀਆਈ ਦੁਆਰਾ ਉਹਨਾਂ ਨੂੰ, ਤਾਂ ਉਸ ਮੌਕੇ ਤੇ ਜਿਹੜੇ ਫਾਰਮ ਹਾਊਸ ਨੇ, ਭਾਵੇਂ ਸਮਰਾਲੇ ਦੇ ਏਰੀਏ ਦੀ ਗੱਲਬਾਤ ਕਰ ਲਈਏ, ਹੋਰ ਵੱਖ-ਵੱਖ ਥਾਵਾਂ ਤੇ ਗੱਲਬਾਤ ਕਰ ਲਈਏ, ਉਹ ਰੇਡਾਂ ਚੱਲ ਰਹੀਆਂ ਨੇ।
ਬਿਲਕੁਲ।
ਇਹ ਹੁਣ ਮੈਨੂੰ ਇਦਾਂ ਜਾਪ ਰਿਹਾ ਕਿ ਇਹ ਇਕੱਲਾ ਐਚਐਸ ਭੁੱਲਰ ਦਾ ਨਹੀਂ ਰਹਿ ਗਿਆ ਮਸਲਾ, ਇਹਦੇ ਪਿੱਛੇ ਹੋਰ ਬਹੁਤ ਨਾਮ ਹੋ ਸਕਦੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਨੇ ਸਾਹਮਣੇ ਆ ਸਕਦੇ ਨੇ, ਕਿਉਂਕਿ ਸਾਡੇ ਸੋਰਸਿਸ ਦੱਸ ਰਹੇ ਨੇ ਇਕੱਲੇ ਐਚਐਸ ਭੁੱਲਰ ਨਹੀਂ ਹੈਗੇ, ਇਹਦੇ ਵਿੱਚ ਹੋਰ ਵੀ ਬਹੁਤ ਜਾਣੇ।
ਜੀ, ਬਹੁਤ ਸਾਰੇ ਭੁੱਲਰ ਸਾਹਮਣੇ ਆਉਣਗੇ।
ਹਾਂ, ਬਹੁਤ ਬਹੁਤ ਅਜਿਹੇ ਵਿਅਕਤੀ ਨੇ ਜਿਹੜੇ ਜਿਹੜੇ ਸਿਸਟਮ ਨਾਲ ਜੁੜੇ ਹੋਏ ਨੇ, ਬਿਊਰੋਕ੍ਰੇਸੀ ਦੇ ਤੌਰ ਤੇ ਨਾਲ ਜੁੜੇ ਹੋਏ ਨੇ, ਉਹ ਚੈਨ ਸਿਸਟਮ ਦੇ ਤੌਰ ਤੇ ਨਾਲ ਜੁੜੇ, ਉਹਨਾਂ ਦੇ ਸਭ ਦੇ ਨਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆ ਸਕਦੇ ਨੇ, ਕਿਉਂਕਿ ਇਨਵੈਸਟੀਗੇਸ਼ਨ ਦਾ ਜਿਹੜਾ ਘੇਰਾ ਉਹ ਸੈਂਟਰ ਦੀ ਏਜੰਸੀ ਕੋਲ ਹੈ, ਨਾ ਕਿ ਸਟੇਟ ਦੀ ਏਜੰਸੀ ਕੋਲ ਹੈ।
ਜੀ ਬਿਲਕੁਲ।
ਕਿਉਂਕਿ ਐਚਐਸ ਭੁੱਲਰ ਸਮੇਂ ਦੀ ਸਰਕਾਰ ਦੇ ਬਹੁਤ ਨੇੜਤਾ ਹੋਣ ਦੀ ਇਹਨਾਂ ਦੀ ਗੱਲਬਾਤ ਸਾਹਮਣੇ ਆਈ ਹੈ। ਇੰਨੇ ਵੱਡੇ ਪੱਧਰ ਤੇ ਪੈਸੇ ਦੀ ਰਿਕਵਰੀ ਹੋਣਾ ਵੀ ਬਹੁਤ ਵੱਡੇ ਸਵਾਲ ਖੜੇ ਕਰਦਾ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਸ਼ਾਇਦ ਤੁਹਾਡੇ ਘਰੇ ਜਾਂ ਮੇਰੇ ਘਰੇ ਇੰਨੇ ਵੱਡੇ ਪੱਧਰ ਤੇ ਪੈਸੇ ਤਾਂ ਨਹੀਂ ਹੋ ਸਕਦੇ ਇੰਨੀ ਜ਼ਿਆਦਾ ਗਿਣਤੀ ਦੇ ਵਿੱਚ, ਜਾਂ ਫਿਰ ਸੋਨਾ ਹੋ ਗਿਆ, ਅੱਜ ਕੱਲ੍ਹ ਕੋਈ ਵੀ ਨਹੀਂ ਰੱਖਦਾ, ਔਨ ਰਿਕਾਰਡ ਨੇ ਸਾਰਿਆਂ ਦੇ, ਕਿਉਂਕਿ ਆਧਾਰ ਕਾਰਡ ਬਣੇ ਹੋਏ ਨੇ, ਉਹਨਾਂ ਦੇ ਆਧਾਰ ਤੇ ਸਾਰਾ ਕੁਝ ਔਨ ਰਿਕਾਰਡ ਹੈ, ਸਰਕਾਰ ਦੇ ਮੂਹਰੇ ਜੱਗ ਜ਼ਾਹਰ ਨੇ ਸਾਰੀ ਚੀਜ਼ਾਂ, ਕਿਹਦੇ ਕੋਲ ਕਿੰਨੀ ਪ੍ਰਾਪਰਟੀ ਹੈ, ਕਿੰਨਾ ਪੈਸਾ ਹੈ, ਉਹ ਸਾਰੀ ਚੀਜ਼ ਸਾਹਮਣੇ।
ਜੀ ਨਹੀਂ ਰੱਖ, ਬਿਲਕੁਲ। ਬਿਲਕੁਲ।
ਲੇਕਿਨ ਇਸ ਤਰੀਕੇ ਦੇ ਨਾਲ ਕਿਸੇ ਵੱਡੇ ਅਫਸਰ ਦੇ ਘਰੋਂ ਇੰਨੇ ਵੱਡੇ ਪੱਧਰ ਤੇ ਜਿਹੜੀ ਆ ਮਣੀ ਪੈਸਾ ਮਿਲਣਾ, ਉਹ ਸਵਾਲ ਖੜੇ ਕਰ ਰਿਹਾ। ਹੁਣ ਕਿਹੜੇ ਕਿਹੜੇ ਨਾਮ ਹੋਣਗੇ ਇਹਨਾਂ ਦੇ ਪਿੱਛੇ, ਉਹ ਦੇਖਣ ਵਾਲੀ ਗੱਲ।
ਪਰ ਗੁਰਪ੍ਰੀਤ ਜੀ, ਮੈਂ ਜਿਹੜੀ ਇਹ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਦੇਖੋ ਵੀ ਜਿਹੜਾ ਅਗਰ ਪੰਜਾਬ ਦੇ ਸਾਰੇ ਅੰਦਰ ਤੌਰ ਤੇ ਜਿਹੜੀ ਕੇਂਦਰੀ ਏਜੰਸੀ ਲੱਗੀ ਹੋਈ ਆ, ਇੰਟਰਨਲੀ ਤੌਰ ਤੇ ਜਾਂਚ ਕਰੇ ਤਾਂ ਸਾਰੇ ਜਿਹੜੇ ਭ੍ਰਿਸ਼ਟਾਂ ਨਾਲ ਲਿਪਤ ਨੇ ਜਿਹੜੇ ਅਫਸਰ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਆ। ਤੇ ਪੰਜਾਬ ਦਾ ਕਰੋੜਾਂ ਅਰਬਾਂ ਰੁਪਏ ਦਾ ਕਰਜ਼ਦਾਰ ਆ ਜਿਹੜਾ ਪੰਜਾਬ, ਉਹ ਕਰਜ਼ਾ ਲੱਥ ਜਾਵੇ ਪੰਜਾਬ ਦਾ।
ਇਹੀ ਚੀਜ਼ ਹੈ ਨਾ, ਇਹ ਜਿੱਥੇ ਇੱਕ ਪਾਸੇ ਤਾਂ ਸਰਕਾਰੀ ਜ਼ਮੀਨਾਂ ਨੂੰ ਜਿਹੜਾ ਹੈ ਉਹਨਾਂ ਦੇ ਇਹ ਰਿਪੋਰਟਾਂ ਮੰਗੀਆਂ ਜਾ ਰਹੀਆਂ ਨੇ ਕਿ ਕਿੰਨੀਆਂ ਸਰਕਾਰੀ ਜ਼ਮੀਨਾਂ ਨੇ, ਹੁਣ ਪਤਾ ਨਹੀਂ ਸਰਕਾਰ ਦੀ ਮਨਸ਼ਾ ਉਸ ਦੇ ਪਿੱਛੇ ਕੀ ਹੈ।
ਜੀ।
ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਪੈਸੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਕਹਿੰਦੇ ਨਹੀਂ, ਬੂੰਦ ਬੂੰਦ ਨਾਲ ਘੜਾ ਭਰਦਾ, ਉਵੇਂ ਪੰਜਾਬ ਦਾ ਜਿਹੜਾ ਕਰਜ਼ਾ ਉਹ ਵੀ ਲਾਹਿਆ ਜਾ ਸਕਦਾ। ਲੇਕਿਨ ਇਹ ਕਿੱਧਰਲੇ ਪਾਸੇ ਨੂੰ ਤੁਰੇ ਹੋਏ ਨੇ ਜਿਹੜੇ ਅਫਸਰ ਨੇ, ਕਿਉਂਕਿ ਅਫਸਰਾਂ ਦੇ ਉੱਪਰ ਜਾਂ ਫਿਰ ਪੁਲਿਸ ਦੇ ਉੱਪਰ ਲੋਕਾਂ ਦਾ ਇੱਕ ਵਿਸ਼ਵਾਸ ਹੈ ਕਿ ਸਾਨੂੰ ਕਾਨੂੰਨ ਤੋਂ ਉੱਥੋਂ ਸਾਨੂੰ ਨਿਆਂ ਮਿਲ ਸਕਦਾ। ਲੇਕਿਨ ਜਦੋਂ ਕਾਨੂੰਨ ਹੀ ਸਵਾਲਾਂ ਦੇ ਕਟਹਿਰੇ ਦੇ ਵਿੱਚ ਆ ਜਾਵੇ ਤਾਂ ਉੱਥੇ ਆਮ ਵਿਅਕਤੀ ਹੈ ਜਿਹੜਾ ਉਹ ਸ਼ਾਇਦ ਉਸ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਠੇਸ ਜ਼ਰੂਰ ਪਹੁੰਚਦੀ ਹੈ। ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਈ ਬੰਦੇ ਅਜਿਹੇ ਹੁੰਦੇ ਨੇ ਜਿਹੜੇ ਰਿਸ਼ਵਤ ਕਰਦੇ ਨੇ, ਲੇਕਿਨ ਬਹੁਤ ਲੋ ਲੈਵਲ ਦੇ ਅਫਸਰਾਂ ਨੂੰ ਨਾਲ ਜੋੜ ਕੇ ਕਰਦੇ ਨੇ, ਜਾਂ ਫਿਰ ਕਹਿ ਲਈਏ ਕਿ ਗੁਰਗੇ ਰੱਖੇ ਹੁੰਦੇ ਨੇ ਉਹਨਾਂ ਨੇ।
ਬਿਲਕੁਲ।
ਸ਼ਾਇਦ ਇਹੀ ਕਾਰਨ ਹੈ ਕਿ ਐਚਐਸ ਭੁੱਲਰ ਦੇ ਨਾਲ ਵੀ ਜਿਹੜਾ ਇੱਕ ਬੰਦਾ ਨਾਭੇ ਦਾ ਜਿਹੜਾ ਚੱਕਿਆ, ਉਸਦੇ ਵੀ ਇਸ ਤਰੀਕੇ ਦੇ ਨਾਲ ਹੋਰ ਵੀ ਨਾਮ ਨੇ।
ਜੀ।
ਹਾਲਾਂਕਿ ਸਾਡੇ ਸੋਰਸ ਜਾਣਕਾਰੀ ਸਾਂਝੀ ਕਰ ਰਹੇ ਨੇ ਕਿ ਕਾਫੀ ਅਜਿਹੇ ਨਾਮ ਨੇ, ਸਿਆਸੀ ਤੌਰ ਤੇ ਵੱਡੇ ਨਾਮ ਨੇ।
ਤੁਸੀਂ ਗੱਲ ਕੀਤੀ ਆ ਉਹਨਾਂ ਗੁਰਗਿਆਂ ਦੀ, ਇਹ ਜਿਹੜੇ ਗੁਰਗੇ ਸਾਹਮਣੇ ਆਏ ਨੇ ਹੁਣ ਕੁਛ, ਇਹ ਗੁਰਗਰੇ ਸੀਗੇ ਜਿਹੜੇ ਪਹਿਲਾਂ ਇਹ ਜਿਹੜੀ ਇਹਨਾਂ ਸਿਆਸੀ ਲੋਕਾਂ ਦੀਆਂ ਚਾਹ ਦੀਆਂ ਪੈਲੀਆਂ ਉੱਧਰ ਉੱਧਰ ਕਰਦੇ ਨੇ, ਨੇੜਤਾ ਵਧਾਉਂਦੇ ਨੇ, ਨੇੜਤਾ ਵਧਾਉਣ ਤੋਂ ਬਾਅਦ ਜਿਹੜਾ ਆਪਣਾ ਸਾਰਾ ਇੱਥੇ ਤੱਕ ਪੁੱਜੇ ਨੇ ਲੋਕ। ਤਾਂ ਕਿ ਇਹ ਵੀ ਗੱਲ ਸਾਹਮਣੇ ਆਈ ਹੈ ਜਿਹੜੀ ਸਾਡੀ ਇੰਟੈਲੀਜੈਂਸੀ ਮੁਤਾਬਕ, ਖੁਫੀਆ ਜਾਣਕਾਰੀ ਮੁਤਾਬਕ ਵੀ ਇਹ ਲੋਕ ਪਹਿਲਾਂ ਕਈ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੇਤਾਵਾਂ ਦੇ ਨੇੜੇ ਰਹੇ ਨੇ ਤੇ ਉਹਨਾਂ ਨੇੜੇ ਹੋਣ ਤੋਂ ਬਾਅਦ ਆ ਜਿਹੜੀ ਹੌਲੀ ਹੌਲੀ ਅਫਸਰਾਂ ਦੇ ਵਿੱਚ ਉਹਨਾਂ ਨੇ ਪੈਠ ਬਣਾਈ ਆ।
ਬਿਲਕੁਲ ਬਿਲਕੁਲ। ਪਹਿਲਾਂ ਜਿਹੜਾ ਇਹ ਨਾਭੇ ਤੋਂ ਕ੍ਰਿਸ਼ਨ ਨਾਮ ਦਾ ਜਿਹੜਾ ਬੰਦਾ ਸੀਬੀਆਈ ਨੇ ਅਰੈਸਟ ਕੀਤਾ ਜਦੋਂ ਐਚਐਸ ਭੁੱਲਰ ਨੂੰ ਗ੍ਰਿਫਤਾਰ ਕੀਤਾ, ਇਹ ਜਗ ਜ਼ਾਹਰ ਹੈ ਗੱਲ ਕਿ ਸਾਧੂ ਸਿੰਘ ਧਰਮਸੋਤ ਉਹਨਾਂ ਦੇ ਦਫ਼ਤਰ ਦੇ ਵਿੱਚ ਵੀ ਉਹ ਕੰਮ ਕਰਦਾ ਰਿਹਾ ਤੇ ਉਹ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਦੇ ਦਫ਼ਤਰ ਦੇ ਵਿੱਚ ਵੀ ਉਹ ਜਿਹੜਾ ਇਹ ਕੰਮ ਕਰਦਾ ਰਿਹਾ।
ਨੇੜੇ ਰਿਹਾ।
ਯਾਨੀ ਕਿ ਲੈਣ ਦੇਣ ਦਾ ਹੁਣ ਮਸਲਾ ਅਸੀਂ ਡਾਇਰੈਕਟ ਨਹੀਂ ਕਿਸੇ ਦੇ ਜਿਹੜੀ ਹੈ ਇਲਜ਼ਾਮ ਲਾ ਰਹੇ, ਲੇਕਿਨ ਸਵਾਲ ਉੱਥੇ ਖੜਾ ਹੁੰਦਾ ਕਿ ਇੰਨੇ ਵੱਡੇ ਲੀਡਰਾਂ ਦੇ ਨਾਲ ਜਦੋਂ ਇਸ ਤਰੀਕੇ ਦੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਗ੍ਰਿਫਤਾਰੀ ਦੀਆਂ, ਤਾਂ ਬਹੁਤ ਚੀਜ਼ਾਂ ਇਨਵੈਸਟੀਗੇਸ਼ਨ ਦੇ ਦਾਇਰੇ ਦੇ ਵਿੱਚ ਆਉਂਦੀਆਂ ਨੇ। ਤਾਂ ਇਹੀ ਕਾਫੀ ਅਹਿਮ ਗੱਲ ਹੈ ਕਿ ਹੁਣ ਐਚਐਸ ਭੁੱਲਰ ਕੋਲੋਂ ਹੋਰ ਕਿੰਨੀ ਕੁ ਰਿਕਵਰੀ ਹੁੰਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲਦਾ ਹੈ, ਕਿਹੜਾ ਨਾਮ ਸਾਹਮਣੇ ਆਉਂਦਾ ਹੈ, ਅਗਲਾ ਨਾਮ ਕਿਹੜਾ ਹੋਏਗਾ, ਕਿਉਂਕਿ ਜਦੋਂ ਦੀ ਐਚਐਸ ਭੁੱਲਰ ਦੀ ਗ੍ਰਿਫਤਾਰੀ ਹੋਈ ਹੈ ਉਹ ਤੋਂ ਬਾਅਦ ਤੋਂ ਹੀ ਜਿਹੜੇ ਕਿ ਵੱਡੇ ਅਫਸਰ ਨੇ ਉਹਨਾਂ ਦੀ ਰਾਤਾਂ ਦੀ ਨੀਂਦ ਹਰਾਮ ਹੋਈ ਹੋਈ ਹੈ। ਉਹਨਾਂ ਨੂੰ ਇੰਜ ਜਾਪ ਰਿਹਾ ਕਿ ਸਾਨੂੰ ਹੁਣ ਨਾ ਕਾਲ ਆ ਜਾਵੇ, ਸਾਡੇ ਹੁਣ ਨਾ ਕੋਈ ਰੇਡ ਪੈ ਜਾਵੇ। ਕਹਿੰਦੇ ਅਸਲ ਦੇ ਵਿੱਚ ਨਾ ਬੰਦੇ ਨੂੰ ਡਰ ਸਤਾਉਂਦਾ ਰਹਿੰਦਾ, ਜਿਹੜਾ ਬੰਦਾ ਚੋਰ ਹੋਵੇ ਨਾ ਉਹਨੂੰ ਡਰ ਸਤਾਉਂਦਾ ਰਹਿੰਦਾ ਵੀ ਕਿਤੇ ਅੱਜ ਨਾ ਮੈਨੂੰ ਫੜ ਲੈਣ, ਅੱਜ ਨਾ ਮੈਨੂੰ ਫੜ ਲੈਣ। ਲੇਕਿਨ ਅਸਲੀਅਤ ਦੇ ਵਿੱਚ ਤਾਂ ਜਿਹੜਾ ਇਨਵੈਸਟੀਗੇਸ਼ਨ ਦੇ ਘੇਰੇ ਦੇ ਵਿੱਚ ਆ ਗਿਆ ਤਾਂ ਫਿਰ ਉਹਨੂੰ ਤਾਂ ਫਿਰ ਹੁਣ ਲੇਖਾ ਜੋਖਾ ਜਿਹੜਾ ਉਸ ਦਾ ਜਵਾਬ ਦੇਣਾ ਹੀ ਪੈਣਾ। ਇਹ ਕਾਫੀ ਵੱਡਾ ਜਿਹੜਾ ਚਰਚਾ ਦਾ ਵਿਸ਼ਾ ਬਣਿਆ।
ਪਰ ਗੁਰਪ੍ਰੀਤ ਜੀ, ਮੇਰਾ ਮੰਨਣਾ ਵੀ ਜੇ ਬੀਤੇ 10 ਸਾਲਾਂ ਦੀ ਆਪਾਂ ਪਿਛਲੇ ਨੂੰ ਛਾਣਬੀਣ ਕਰ ਲਈਏ, ਜਿਹੜੇ ਪੋਲੀਟੀਕਲ ਲੋਕ ਨੇ ਜਾਂ ਜਿਹੜੇ ਅਫਸਰ ਅਧਿਕਾਰੀ ਨੇ, ਇਹਨਾਂ ਦੀ ਪੁਰਾਣੀ 10 ਸਾਲ ਤੋਂ ਲੈ ਕੇ ਆਮ ਬੰਦੇ ਦੀ ਜਿਹੜੀ ਆਮਦਨ ਦੇ ਨਾਲ ਜੋੜ ਕੇ ਇਹਨਾਂ ਦੀ ਤਰੱਕੀ ਆ ਜਿਹੜੀ, ਇਹਨਾਂ ਦੀ ਫਾਈਨੈਂਸ਼ੀਅਲ ਜਿਹੜੀ ਪੋਜੀਸ਼ਨ ਆ, ਉਹ ਦੇਖਣੀ ਚਾਹੀਦੀ ਆ ਵੀ ਇਹ ਆਮ ਬੰਦੇ ਦੀ ਕਿੰਨੀ ਬਣੀ ਆ ਤੇ ਇਹਨਾਂ ਦੀ ਕਿੰਨੀ ਜਿਹੜੀ ਦੁੱਗਣੀ ਚੌਗੁਣੀ ਤਰੱਕੀ ਹੋਈ ਆ।
ਬਿਲਕੁਲ ਬਿਲਕੁਲ। ਸੀਬੀਆਈ ਹੁਣ ਐਨਫੋਰਸਮੈਂਟ ਡਾਇਰੈਕਟੋਰੇਟ ਨਾਲ ਵੀ ਜਿਹੜੀਆਂ ਨੇ ਕੁਝ ਜਿਹੜੀਆਂ ਨੇ ਜਾਣਕਾਰੀਆਂ ਉਹ ਸਾਂਝੀਆਂ ਕਰ ਰਹੀ ਹੈ, ਤਾਂ ਜੋ ਆਮਦਨ ਤੋਂ ਵੱਧ ਵਸੀਲਿਆਂ ਦੇ ਮਾਮਲੇ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੀਆਂ ਜਾਇਦਾਦਾਂ ਨੇ, ਹਾਲਾਂਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪਹਿਲੇ ਵੀ ਰੇਡਾਂ ਹੋ ਚੁੱਕੀਆਂ ਨੇ, ਲੇਕਿਨ ਇਹਨਾਂ ਅਫਸਰਾਂ ਦੀਆਂ ਜਿਹੜੀਆਂ ਨੇ ਹੁਣ ਉਹਨਾਂ ਦੀ ਵੀ ਪ੍ਰਾਪਰਟੀ ਦੀ ਜਾਂਚ ਹੋਊਗੀ ਕਿ ਆਖਿਰ ਆਮਦਨ ਤੋਂ ਵੱਧ ਵਸੀਲੇ ਹੈ ਕਿਹੜੇ ਕਿਹੜੇ ਸੀ ਇਹਨਾਂ ਦੇ, ਜਿਨ੍ਹਾਂ ਤੋਂ ਐਡਾ ਬੜਾ ਜਿਹੜਾ ਇਹ ਸਾਰੀਆਂ ਚੀਜ਼ਾਂ ਰਿਕਵਰੀ ਹੋਣੀਆਂ, ਇਹ ਵੱਡਾ ਜਾਂਚ ਦਾ ਵਿਸ਼ਾ ਹੈ।
ਕਿਹੜੇ ਕਿਹੜੇ ਸੀ।
ਹਾਲਾਂਕਿ ਇੰਨੇ ਵੱਡੇ ਪੱਧਰ ਤੇ ਅਫਸਰ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੇ ਲੋ ਲੈਵਲ ਦੇ ਅਫਸਰ ਨੇ ਉਹ ਜ਼ਰੂਰ ਘਬਰਾਏ ਹੋਏ ਨੇ। ਹੁਣ ਨਾਲ ਕੁਝ ਸਿਆਸਤਦਾਨ ਨੇ ਜਿਹੜੇ ਟੱਚ ਦੇ ਵਿੱਚ ਸੀ ਉਹ ਵੀ ਘਬਰਾਏ ਹੋਏ ਨੇ। ਹਾਲਾਂਕਿ ਨਾਮਾਂ ਦਾ ਜੇਕਰ ਮੈਂ ਜ਼ਿਕਰ ਕਰਾਂ, ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਸਭ ਦੇ ਸਾਹਮਣੇ ਹੋਣਗੇ, ਲੇਕਿਨ ਅੱਜ ਦੀ ਘੜੀ ਭਾਵੇਂ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਅਸੀਂ ਵੱਡੀ ਮੁਹਿੰਮ ਛੇੜੀ ਹੋਈ ਹੈ, ਲੇਕਿਨ ਇੰਨੇ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਕਰਨ ਦੇ ਦੋਸ਼ਾਂ ਦੇ ਇਲਜ਼ਾਮ ਹੇਠ ਜਿਸ ਤਰੀਕੇ ਦੇ ਨਾਲ ਐਚਐਸ ਭੁੱਲਰ ਦੀ ਗ੍ਰਿਫਤਾਰੀ ਹੋਈ ਹੈ, ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਪੰਜਾਬ ਵਿੱਚ ਹੁਣ ਤੱਕ ਇਹ ਚੱਲ ਕਦੋਂ ਤੋਂ ਰਿਹਾ ਸੀ, ਕਿਉਂਕਿ ਵਿਜੀਲੈਂਸ ਵੀ ਹੈ। ਹਾਲਾਂਕਿ ਜਿਹੜਾ ਮੰਡੀ ਗੋਬਿੰਦਗੜ੍ਹ ਦਾ ਕਾਰੋਬਾਰੀ ਸੀ, ਲੋਹਾ ਕਾਰੋਬਾਰੀ, ਉਹ ਇਸ ਚੀਜ਼ ਦਾ ਜ਼ਿਕਰ ਕਰ ਰਿਹਾ ਕਿ ਹੁਣ ਮੈਂ ਡਰੂੰਗਾ ਨਹੀਂ, ਭਾਵੇਂ ਕਿ ਉਹਨੇ ਸਿਕਿਉਰਿਟੀ ਦਾ ਵੀ ਜ਼ਿਕਰ ਕੀਤਾ, ਲੇਕਿਨ ਹੁਣ ਦੇਖਣਾ ਹੀ ਹੋਊਗਾ ਕਿ ਕੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਪੱਤੇ ਖੁੱਲ੍ਹਦੇ ਨੇ।
ਪਰ ਗੁਰਪ੍ਰੀਤ ਜੀ, ਜਿਹੜੀ ਤੁਸੀਂ ਭ੍ਰਿਸ਼ਟਾਚਾਰ ਦੀ ਗੱਲ ਕੀਤੀ ਹੈ, ਭ੍ਰਿਸ਼ਟਾਚਾਰ ਤਾਂ ਇਸ ਕਦਰ ਪੰਜਾਬ ਦੇ ਨਾੜੀ ਨਾੜੀ ਜਿਹੜੇ ਅਫਸਰਸ਼ਾਹੀ ਦੇ ਵਿੱਚ ਫਸ ਗਿਆ ਵੀ ਸ਼ਾਇਦ ਇਹਦਾ ਜਿਹੜੀ ਆਮ ਹਲਕਿਆਂ 'ਚੋਂ ਆਵਾਜ਼ ਆ ਰਹੀ ਆ। ਪੰਜਾਬ ਦੇ ਵਿੱਚ ਜੇ ਮੈਂ ਗੱਲ ਕਰਾਂ ਡੀਏਪੀ ਦੀ, ਡੀਏਪੀ ਦੀ ਇੰਨੀ ਮਾਰ ਪੈ ਰਹੀ ਹੈ। ਪੰਜਾਬ ਦੇ ਲੋਕ ਨੇ ਜਿਹੜੇ ਇਸ ਵੇਲੇ ਕਣਕ ਦੀ ਫਸਲ ਦੀ ਬਿਜਾਈ ਜ਼ੋਰਾਂ ਤੇ ਆ, ਆਲੂ ਦੀ ਫਸਲ ਦੀ ਬਿਜਾਈ ਜ਼ੋਰਾਂ ਤੇ ਆ, ਤੇ ਪਰ ਪੰਜਾਬ ਦੇ ਲੋਕ ਨੇ ਜਿਹੜੇ ਕਿਸਾਨ ਨੇ ਉਹ ਡੀਏਪੀ ਲਈ ਮਾਰੇ ਮਾਰੇ ਫਿਰ ਰਹੇ ਨੇ। ਬਲੈਕ ਦੇ ਵਿੱਚ ਲੋਕਾਂ ਦਾ ਕਹਿਣਾ ਬਲੈਕ ਜਿਹੜਾ ਡੀਏਪੀ ਵਿਕ ਰਿਹਾ, ਜੇ ਸੁਸਾਇਟੀਆਂ ਤੋਂ ਮਿਲ ਰਿਹਾ ਤਾਂ ਉੱਥੇ ਉਹਨਾਂ ਨੂੰ ਨਾਲ ਧੱਕੇ ਨਾਲ ਜਿਹੜਾ ਜਬਰੀ ਜਿਹੜਾ ਦੂਜੀਆਂ ਦਵਾਈਆਂ ਹੋਰ ਜਿਹੜੀਆਂ ਲੋੜ ਵੀ ਨਹੀਂ ਹੁੰਦੀ ਕਿਸਾਨਾਂ ਨੂੰ, ਉਹ ਧੱਕੇ ਨਾਲ ਸੁਸਾਇਟੀਆਂ ਵੱਲੋਂ ਦਿੱਤੀ ਜਾਂਦੀ ਹੈ। ਉਹ ਵੀ ਸੁਸਾਇਟੀ ਵਾਲੇ ਜਿਹੜੇ ਅਧਿਕਾਰੀ ਨੇ ਉਹ ਕਹਿੰਦੇ ਨੇ ਲੈਣੀ ਆ ਲਓ, ਨਹੀਂ ਤੁਹਾਡੇ ਵਾਸਤੇ ਕੁਝ ਨਹੀਂ ਹੈਗਾ। ਪੰਜਾਬ ਦੇ ਵਿੱਚ ਡੀਏਪੀ ਦਾ ਇਸ ਕਦਰ ਜਿਹੜਾ ਮਾੜਾ ਹਾਲ ਹੋਇਆ ਪਿਆ, ਪੰਜਾਬ ਦੇ ਲੋਕ ਤਰਸੇ ਪਏ ਨੇ ਡੀਏਪੀ ਦਾ ਮੂੰਹ ਦੇਖਣ ਨੂੰ। ਪਰ ਇੱਕ ਪਾਸੇ ਮੇਰੇ ਇੱਕ ਸੂਤਰ ਨੇ ਕਿਹਾ ਸੀਗਾ ਵੀ ਜਿਹੜਾ ਇਦਾਂ ਦੇ ਇੱਥੇ ਡਿਸਟ੍ਰਿਕਟ ਅਧਿਕਾਰੀ ਨੇ ਨਾ, ਉਹ ਵੀ ਕਹਿੰਦੇ ਨੇ ਜੋ ਕਰਨਾ ਕਰ ਲਓ, ਇਹ ਤਾਂ ਐਵੇਂ ਹੀ ਚੱਲਣਾ, ਸਾਡੇ ਮੁਤਾਬਕ ਸਾਡੇ ਹੁਕਮ ਚੱਲਣਗੇ।
ਮਸਲਾ ਕੀ ਹੈ, ਕਿਵੇਂ ਡੀਏਪੀ ਦੀ ਜਿਹੜੀ ਹੈ ਦਿੱਕਤ ਆ ਰਹੀ ਹੈ ਕਿਸਾਨਾਂ ਨੂੰ, ਕਿਸ ਤਰੀਕੇ ਦਾ
ਮਸਲਾ ਇਹ ਆ ਵੀ ਇਹਦੇ ਤੇ ਹੁੰਦੀ ਹੈ ਸਬਸਿਡੀ, ਕਿਸਾਨਾਂ ਨੂੰ ਸਬਸਿਡੀ ਜਿਹੜੀ ਕੇਂਦਰ ਸਰਕਾਰ ਦਿੰਦੀ ਆ ਤੇ ਉਹੀ ਜਿਹੜੀ ਮੁਹੱਈਆ ਕਰਾਉਣੀ ਹੁੰਦੀ ਆ, ਪੰਜਾਬ ਸਰਕਾਰ ਨੇ ਇਹਦਾ ਪ੍ਰਬੰਧ ਕਰਨਾ ਹੁੰਦਾ। ਤੇ ਉਹ ਜਦੋਂ ਰੈਕ ਲੱਗਦੇ ਨੇ, ਉਹ ਰੈਕ ਤੇ ਜਿਹੜਾ ਡਿਸਟ੍ਰਿਕਟ ਅਧਿਕਾਰੀ ਹੁੰਦਾ ਉਹਨਾਂ ਦਾ, ਸੁਸਾਇਟੀਆਂ ਦਾ ਫਰਜ਼ ਕੀਤਾ ਉਹ ਡਿਸਟ੍ਰਿਕਟ ਅਧਿਕਾਰੀ ਹੈ ਜਿਹੜਾ ਡੀਐਮ ਕਹਿ ਲਈਏ ਜਾਂ ਉਹਨੇ ਜਿਹੜੀ ਉਹਨਾਂ ਨੂੰ ਸਾਰੀ ਦੇਣੀ ਹੁੰਦੀ ਆ ਵੀ ਇੰਨੀ ਸੁਸਾਇਟੀ ਨੂੰ ਇੰਨੀਆਂ ਗੱਡੀਆਂ, ਇੰਨੀ ਸੁਸਾਇਟੀ ਨੂੰ ਇੰਨੀਆਂ ਗੱਡੀਆਂ। ਹੁਣ ਜਿਹੜੀ ਖੁਫੀਆ ਜਾਣਕਾਰੀ ਮੁਤਾਬਕ ਇਹ ਵੀ ਮਿਲ ਰਿਹਾ ਵੀ ਕੁਝ ਜਿਹੜੇ ਸੈਕਟਰੀ ਨੇ ਉਹਨਾਂ ਦੀ ਸ਼ਾਇਦ ਜ਼ਿਆਦਾ ਨੇੜਤਾ, ਉਹ ਨੇੜਤਾ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕਿਸੇ ਦੇ ਮਾਮੇ ਭੂਆ ਦਾ ਮੁੰਡਾ ਤਾਂ ਕੋਈ ਵੀ ਨਹੀਂ ਹੈਗਾ, ਉਹ ਕਿਹੜੇ ਹਿਸਾਬ ਨਾਲ ਹੁੰਦੀ ਨੇੜਤਾ ਤੁਸੀਂ ਸਾਰੇ ਆਪ ਸਿਆਣੇ ਹੋ। ਤੇ ਇੱਥੇ ਅਮਲੋਹ ਦੀਆਂ ਵੀ ਇੱਕ ਦੋ ਸੁਸਾਇਟੀਆਂ ਜਿਹੜੀਆਂ ਗਿਣੀਆਂ ਗਈਆਂ ਨੇ, ਜਿਹੜੀਆਂ ਵੱਡੇ ਜਿਨ੍ਹਾਂ ਦਾ ਨਾਮ ਮੂਹਰੇ ਆਇਆ ਵੀ ਇਹਨਾਂ ਨੂੰ ਖੁੱਲ੍ਹੇ ਰੂਪ ਜਿਹੜਾ ਮਿਲਿਆ, ਹੁਣ ਉਹ ਜਾਣ ਸੈਕਟਰੀ ਜਾਣਨ ਜਾਂ ਉਹ ਅਧਿਕਾਰੀ ਜਾਣਨ ਵੀ ਇਹ ਕਹਾਣੀ ਕੀ ਆ, ਵੀ ਉੱਥੇ ਖਾਸੀਅਤ ਕੀ ਸੀਗੀ ਵੀ ਉਹਨਾਂ ਸੁਸਾਇਟੀਆਂ ਨੂੰ ਕਿਉਂ ਵੱਧ ਆ ਗਿਆ। ਉਹ ਤੇ ਬਾਕੀ ਕਿ ਸੁਸਾਇਟੀਆਂ ਇੱਦੀਆਂ ਜਿਹਨਾਂ ਨੂੰ ਇੱਕ ਇੱਕ ਗੱਡੀ ਹੁਣ ਤੱਕ ਮਸਾਂ ਮਿਲੀ ਨਹੀਂ ਹੈਗੀ, ਉਹ ਵੀ ਕਿੱਲੇ ਥੈਲੇ ਦੀ ਗੱਲ ਜਿਹੜੀ ਆ ਸਾਰੀ ਉਹ ਸਾਹਮਣੇ ਆ ਰਹੀ ਆ। ਮੈਂ ਖੁਦ ਵੀ ਆਪਣੀ ਆਪਣੀ ਸੁਸਾਇਟੀ ਤੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਾਨੂੰ ਜਿਹੜਾ ਉੱਥੇ ਦਾ ਅਧਿਕਾਰੀ ਸੀਗਾ ਉਹਨੇ ਕਿਹਾ ਵੀ ਕਿੱਲਾ ਥੈਲਾ ਜਿਹੜਾ ਤੁਹਾਨੂੰ ਮਿਲੂਗਾ ਵੀ ਤੁਸੀਂ ਉਹ ਲੈਣਾ ਲੈ ਲਓ, ਉਹ ਵੀ ਨਾਲ ਵੀ ਤੈਨੂੰ ਮਹਿੰਗਾ ਪੈਂਦਾ। ਉਹ
ਨਾਰਮਲ ਕਿੰਨੇ ਥੈਲੇ ਮਿਲਦੇ ਨੇ ਇੱਕ ਕਿੱਲੇ ਮਗਰ?
ਨਾਰਮਲ ਤਾਂ ਆਮ ਤਾਂ ਹੁਣ ਦੇਖਿਆ ਜਾਵੇ ਤਿੰਨ ਤਿੰਨ ਥੈਲੇ ਜਿਹੜੇ ਕਿਸਾਨ ਨੇ ਜਿਹੜੇ ਆਲੂਆਂ ਦੀ ਬਿਜਾਈ 'ਚ ਦੋ ਤਿੰਨ ਥੈਲੇ ਪਾਈ ਜਾ, ਤਿੰਨ ਥੈਲੇ ਪਾਈ ਜਾ ਰਹੇ ਆ।
ਤੇ ਪਰ ਹੁਣ ਜਿਹੜੇ ਉਹ ਇੱਕ ਕਿੱਲੇ ਦੀ ਮਗਰ ਇੱਕ ਥੈਲੇ ਦੀ ਗੱਲ ਕਰ ਰਹੇ ਆ ਵੀ ਉਹ ਕਹਿੰਦੇ ਵੀ ਸਾਡੇ ਕੋਲ ਆਉਂਦਾ ਹੀ ਆ, ਉਸ ਹਿਸਾਬ ਨਾਲ ਅਸੀਂ ਵੰਡ ਕੇ ਦੇਵਾਂਗੇ, ਅਸੀਂ ਹੋਰ ਕਿੱਥੋਂ ਲਿਆਈਏ, ਜਦ ਨੂੰ ਉੱਤੋਂ ਨਹੀਂ ਮਿਲਦਾ ਸਾਨੂੰ, ਅਧਿਕਾਰੀਆਂ ਵੱਲੋਂ ਉੱਤੋਂ ਨਹੀਂ ਮਿਲਦਾ। ਹੁਣ ਇੱਥੇ ਦੇਖਣਾ ਇਹ ਹੋਵੇਗਾ ਵੀ ਉਹ ਕਿਸਾਨ ਕਿੱਧਰ ਜਾਣ, ਸਰਕਾਰ ਦਾ ਕੋਈ ਧਿਆਨ ਨਹੀਂ ਇੱਧਰ। ਇਹ ਕਹਾਣੀ ਕੀ ਆ, ਅਫਸਰਸ਼ਾਹੀ ਆਪਣੀ ਕਿਉਂ ਅਫਸਰਸ਼ਾਹੀ ਘੋੜਦੇ ਨੇ ਤੇ ਸਰਕਾਰ ਦਾ ਖੇਤੀਬਾੜੀ ਮੰਤਰੀ ਹੈ ਜਾਂ ਉਹ ਸਾਰੇ ਕਿਉਂ ਚੁੱਪ ਨੇ? ਕਿਉਂਕਿ ਬੀਤੇ ਜਿਹੜੇ ਸਾਲ ਸੀਗੇ ਪਹਿਲਾਂ, 1-2 ਸਾਲ ਪਹਿਲਾਂ ਵੀ ਜਿਹੜਾ ਡਾਈ ਦੇ ਜਿਹੜੇ ਘਪਲਾ ਸੀ ਨਾ, ਉਹਦੇ ਵਿੱਚ ਜਾਲੀ ਡਾਈ ਆਇਆ ਸੀਗਾ ਬਾਹਰੀ ਸਟੇਟਾਂ ਤੋਂ, ਜਿਹੜਾ ਜਿੱਥੋਂ ਵੀ ਕਿਤੇ ਬਣ ਕੇ ਆਇਆ ਸੀਗਾ, ਉਹ ਰਾਹ ਦੇ ਵਿੱਚ ਘਪਲਾ ਹੋਇਆ, ਕੀ ਕਾਰਨ ਹੋਇਆ, ਉਹ ਜਿਹੜਾ ਉਹਦੀ ਜਾਂਚ ਸੀਗੀ ਜਿਹੜੀ ਉਹ ਵੀ ਇੱਕ ਮਾਨਯੋਗ ਅਦਾਲਤ 'ਚ ਚੱਲ ਰਹੀ ਹੈ।
ਬਾਹਰਲੀ ਸਟੇਟਾਂ ਤੋਂ,
ਕਿਉਂਕਿ ਬੀਤੇ ਦਿਨੀ ਅਸੀਂ ਇੱਕ ਕਿਸਾਨ ਆਗੂ ਨਾਲ ਜਿਹੜੀ ਗੱਲਬਾਤ ਕੀਤੀ ਸੀਗੀ, ਉਹਨਾਂ ਨੇ ਸ਼ਰੇਆਮ ਦੋਸ਼ ਲਾਏ ਸੀ, ਉਹਨਾਂ ਨੇ ਕਾਗਜ਼ ਵੀ ਦਿਖਾਏ ਸੀਗੇ ਵੀ ਮੈਂ ਸਾਰੇ ਭਗਵੰਤ ਮਾਨ ਜੀ ਕੋਲ, ਖੇਤੀਬਾੜੀ ਮੰਤਰੀ ਕੋਲ, ਸਾਰਿਆਂ ਕੋਲ ਮੈਂ ਗਿਆ, ਕਿਸੇ ਨੇ ਮੇਰੀ ਸੁਣਵਾਈ ਨਹੀਂ ਹੋਈ ਹੈਗੀ। ਪਰ ਹਾਂ ਜ਼ਰੂਰ ਕੀਤੀ ਹੈ ਸੁਣਵਾਈ ਹੋਊਗੀ, ਪਰ ਜਿਹੜੀ ਅਸਲੀ ਉਹਨਾਂ ਨੂੰ ਜਿਹੜਾ ਕੋਰਟ ਦਾ ਸਹਾਰਾ ਲੈਣਾ ਪਿਆ, ਉਹ ਮਾਮਲਾ ਸ਼ਾਇਦ ਕੋਰਟ ਦੇ ਵਿੱਚ ਚੱਲਦਾ ਅੱਜ ਵੀ ਉਹ। ਪਰ ਪੰਜਾਬ ਦੀ ਸਰਕਾਰਾਂ ਨੂੰ ਕੋਈ ਰਾਹਤ ਆ ਡਾਈ ਉਸ ਤੋਂ ਲੈ ਕੇ ਅੱਜ ਤੱਕ ਕੋਈ ਵੀ ਪ੍ਰਾਪਤ ਨਹੀਂ ਹੋ ਰਹੀ। ਲੋਕ ਨੇ ਡਾਈ ਲਈ ਮਾਰੇ ਮਾਰੇ ਜਿਹੜੇ ਤਰਸ ਰਹੇ ਨੇ, ਹੋਰ ਖਾਦਾਂ ਵਰਤ ਰਹੇ ਉਹਦੀ ਜਗ੍ਹਾ ਤੇ।
ਪਰ ਖਾਸ ਤੌਰ ਤੇ ਸਰਕਾਰ ਉੱਪਰਲੇ ਪੱਧਰ ਤੇ ਬੈਠ ਕੇ ਜਿਹੜਾ ਇਹ ਚੰਡੀਗੜ੍ਹ ਤੋਂ ਇਹ ਗੱਲਬਾਤ ਦਾ ਜ਼ਿਕਰ ਕਰਦੀ ਹੈ ਕਿ ਗਰਾਊਂਡ ਪੱਧਰ ਤੇ ਅਸੀਂ ਹਰੇਕ ਜਿਹੜੀ ਚੀਜ਼ ਮੁਹੱਈਆ ਕਰਵਾ ਰਹੇ। ਬੀਤੇ ਦਿਨੀ ਸੀਐਮ ਸਾਹਿਬ ਵੀ ਜਿਹੜੇ ਨੇ ਇੱਥੇ ਆਏ ਸਨ, ਬਸੀ ਪਠਾਣਾ ਏਰੀਆ ਦੇ ਵਿੱਚ, ਹਲਕੇ ਦੇ ਵਿੱਚ ਆਏ ਸਨ। ਸ਼ਾਇਦ ਚਾਹੀਦਾ ਕਿ ਗਰਾਊਂਡ ਲੈਵਲ ਤੇ ਜਿਹੜੇ ਅਫਸਰ ਨੇ ਉਹ ਸਹੀ ਰਿਪੋਰਟਾਂ ਦੇਣ ਤਾਂ ਜੋ ਕਿਸੇ ਨੂੰ ਵੀ ਕੋਈ ਸਮੱਸਿਆ ਨਾ ਆਵੇ, ਕਿਉਂਕਿ ਇਹੀ ਸਮਝ ਕੇ ਇੰਨਾ ਵੱਡਾ ਮੈਂਡੇਟ ਦਿੱਤਾ 2022 ਦੇ ਵਿੱਚ 92 ਸੀਟਾਂ ਜਿਤਾ ਕੇ, ਕਿਉਂਕਿ ਪਿਛਲੀਆਂ ਸਰਕਾਰਾਂ ਤੋਂ ਭਾਵੇਂ ਕਿਹੜੀ ਵੀ ਸਰਕਾਰ ਹੈ, ਭਾਵੇਂ ਅਕਾਲੀ ਦਲ ਦੀ ਹੈ ਪੰਜਾਬ ਦੇ ਵਿੱਚ, ਭਾਵੇਂ ਕਾਂਗਰਸ ਦੀ ਹੈ, ਉਹਨਾਂ ਦੁਖੀ ਹੋ ਕੇ ਲੋਕਾਂ ਨੇ ਅੱਕੇ ਅਗਾਇਆ ਤੇ ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀ। ਲੇਕਿਨ ਹੁਣ ਦੀਆਂ ਰਿਪੋਰਟਾਂ ਵੀ ਉਸੇ ਹਿਸਾਬ ਦੇ ਨਾਲ ਜਿਹੜੀਆਂ ਨੇ ਖੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਵੱਡਾ ਸਵਾਲ ਹੈ। ਮੁਹੰਮਦ ਮੁਸਤਫਾ ਦੀ ਵੀ ਗੱਲਬਾਤ ਕਰਾਂਗੇ, ਉਹ ਵੀ ਇੰਨੀ ਦਿਨੀ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ।
ਜੀ।
ਭਾਵੇਂ ਕਿ ਮੁਹੰਮਦ ਮੁਸਤਫਾ ਦੇ ਬੇਟੇ ਨੇ ਵੀਡੀਓ ਜਿਹੜੀ ਬਣਾਈ ਸੀ ਉਸ ਦੇ ਵਿੱਚ ਕਾਫੀ ਇਲਜ਼ਾਮ ਲਾਏ, ਲੇਕਿਨ ਹੁਣ ਮੁਹੰਮਦ ਮੁਸਤਫਾ ਨੇ ਜਿਹੜੇ ਉਹ ਦੂਸਰੀ ਜਿਹੜੀ ਸਟੇਟ ਦੇ ਵਿੱਚ ਬੈਠ ਕੇ ਮੀਡੀਆ ਦੇ ਨਾਲ, ਵੱਖ-ਵੱਖ ਚੈਨਲਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਕਿ ਉਹਨਾਂ ਦਾ ਪੱਖ ਕੀ ਹੈ, ਕੀ ਲੱਗਦਾ ਹੈ ਕਿ ਕਿਸ ਤਰੀਕੇ ਦੇ ਨਾਲ, ਕਿਉਂਕਿ ਇਹ ਜਿਹੜਾ ਮੌਕਾ ਹੈ, ਇਹ ਜਿਹੜਾ ਸਮਾਂ ਠੀਕ ਹੈ, ਦੁੱਖ ਦੀ ਘੜੀ ਹੈ, ਅਸੀਂ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੁੰਦੇ ਹਾਂ, ਲੇਕਿਨ ਇੰਨੇ ਵੱਡੇ ਪੱਧਰ ਤੇ ਇਲਜ਼ਾਮ ਲੱਗਣਾ ਬਹੁਤ ਵੱਡਾ ਕਾਰਨ ਸੀ।
ਪਰ ਗੁਰਪ੍ਰੀਤ ਜੀ, ਜਿਹੜੇ ਮੁਹੰਮਦ ਮੁਸਤਫਾ ਪੁਲਿਸ ਅਧਿਕਾਰੀ ਦੇ ਇਸ ਵੇਲੇ ਰਿਟਾਇਰਡ ਅਧਿਕਾਰੀ ਨੇ, ਉਹਨਾਂ ਦੀ ਜਿਹੜੀ ਧਰਮ ਪਤਨੀ ਸੀਗੀ ਮਲੇਰਕੋਟਲਾ ਤੋਂ ਨੇ, ਉਹ ਵੀ ਇੱਕ MLA ਰਹੇ ਨੇ ਮਲੇਰਕੋਟਲਾ, ਸ਼ਾਇਦ ਹੋ ਮੈਂ ਗਲਤ ਨਾ ਹੋਵਾਂ ਤਾਂ ਉਹ ਮੰਤਰੀ ਵੀ ਰਹੇ ਹੋ ਸਕਦੇ ਨੇ। ਤੇ ਪਰ ਜਿਹੜੀ ਉਹਨਾਂ ਉੱਤੇ ਸਰਕਾਰ ਦੇ ਦਰਮਿਆਨ ਜਦੋਂ ਨਾ ਉਹ ਡਿਊਟੀ ਤੇ ਸੀਗੇ, ਉਹਨਾਂ ਦੇ ਬੜੇ ਗੰਭੀਰ ਜਿਹੜੇ ਇਲਜ਼ਾਮ ਲੋਕਾਂ ਨੇ ਲਾਏ ਸੀ ਕਿ ਉਹਨਾਂ ਨੇ ਨੌਜਵਾਨਾਂ ਦਾ ਵੀ ਘਾਣ ਕਰਨ ਦੇ ਵਿੱਚ ਉਹਨਾਂ ਦਾ ਵੱਡਾ ਉਹਨਾਂ ਦਾ ਹੱਥ ਦੱਸਿਆ ਜਾਂਦਾ ਸੀਗਾ। ਲੋਕਾਂ ਦਾ ਕਹਿਣਾ ਵੀ ਜਿਹੋ ਜਿਹੀ ਕਰਨੀ ਉਸੇ ਭਰਨੀ, ਕਹਿਣਾ ਤਾਂ ਨਹੀਂ ਬਣਦਾ ਹੈਗਾ। ਪਰ ਮੁਸਤਫਾ ਸਾਹਿਬ ਦੀ ਅੱਜ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀਗਾ, ਉਹ ਕਹਿ ਰਹੇ ਸੀਗੇ ਵੀ ਅਸੀਂ ਆਪਣੇ ਮੁੰਡੇ ਨੂੰ ਨਸ਼ੇ ਤੋਂ ਹਟਾਉਣ ਵਾਸਤੇ 18-18 ਸਾਲ ਦੇ ਜਵਾਕ ਫੜ ਕੇ ਵੀ ਜੇਲ੍ਹਾਂ 'ਚ ਤੁੰਨੇ ਨੇ ਅਸੀਂ, ਜਿਹੜੇ ਉਹਨਾਂ ਨਾਲ ਰਿਲੇਟਡ ਸੀਗੇ।
ਤੇ ਜਿਹੜਾ ਵਿਅਕਤੀ ਆਪਣੇ ਬੱਚੇ ਵਾਸਤੇ ਇੰਨਾ ਕੁਛ ਕਰ ਸਕਦਾ, ਉਹਨੂੰ ਬਗਾਨੇ ਬੱਚਿਆਂ ਦਾ ਕੋਈ ਦਰਦ ਨਹੀਂ ਹੈਗਾ ਤੇ ਹੋਣਾ ਚਾਹੀਦਾ। ਪਰ ਜਦੋਂ ਇਨਸਾਨ ਦੇ ਕਹਿੰਦੇ ਆਪਣੇ ਘਰ ਸੱਟ ਲੱਗਦੀ ਆ ਨਾ, ਫੇਰ ਉਹਨੂੰ ਜਾਗ ਆਉਂਦੀ ਆ। ਸ਼ਾਇਦ ਮੁਸਤਫਾ ਸਾਹਿਬ ਨੂੰ ਇਹ ਹੁਣ ਯਾਦ ਆਇਆ ਵੀ ਮੇਰੇ ਬੱਚੇ ਜਿਹੜੇ ਸੀਗੇ ਉਹ ਨਸ਼ੇ ਤੇ ਲੱਗੇ, ਕਿਸ ਨੇ ਲਾਏ, ਕਿਵੇਂ ਲੱਗੇ। ਹੁਣ ਬੀਤੇ ਦਿਨਾਂ ਦੇ ਵਿੱਚ ਤੁਸੀਂ ਪੰਜਾਬ 'ਚ ਵੀ ਦੇਖਦੇ ਹੋ ਨਾ, ਗੱਲ ਸਾਹਮਣੇ ਆਈ ਸੀ ਨਾ ਵੀ ਜਿਹੜੇ ਨਸ਼ੇ ਦੇ ਵਿੱਚ ਪੁਲਿਸ ਅਧਿਕਾਰੀ ਵੀ ਫੜੇ ਗਏ ਸੀ ਇਹ ਕਈ। ਤੇ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਪੰਜਾਬ ਦੇ ਲੋਕ ਕਿਸ ਕਦਰ ਦੁਖੀ ਨੇ, ਜਦ ਕਿ ਲੋਕਾਂ ਦਾ ਸੰਸਾਰ ਦੇ ਵਿੱਚ ਇੱਕ ਆਮ ਕਹਾਵਤ ਹੁੰਦੀ ਆ ਵੀ ਹੱਥ ਕਰਨਾ ਹੱਥ ਭਰਨਾ, ਸੰਸਾਰ ਦੇ ਉੱਤੇ ਲੈ ਕੇ ਕਿਸੇ ਨੇ ਕੁਝ ਨਹੀਂ ਜਾਣਾ, ਖਾਲੀ ਹੱਥ ਜਾਣਾ। ਚੰਗੀ ਗੱਲ ਤੇ ਇਹੀ ਹੁੰਦੀ ਹੈ ਇਨਸਾਨ ਜਿਹੜੀ ਆਪਣੀ ਚੰਗੀ ਛਵੀ ਲੈ ਕੇ ਅਤੇ ਲੋਕਾਂ ਲਈ ਚੰਗਾ ਕੰਮ ਕਰਕੇ ਜਾਵੇ ਤਾਂ ਕਿ ਲੋਕ ਸਦੀਆਂ ਤੱਕ ਜਿਹੜੇ ਨੇ ਉਹਨੂੰ ਯਾਦ ਰੱਖਣ।
ਅਸਲ 'ਚ ਬਿਲਕੁਲ ਵੈਸੇ ਤਾਂ ਇਹ ਜਿਹੜਾ ਇਹ ਕੁਦਰਤ ਬਹੁਤ ਵੱਡੀ ਚੀਜ਼ ਹੈ, ਪਰਮਾਤਮਾ ਬਹੁਤ ਵੱਡੀ, ਬਹੁਤ ਵੱਡੀ ਚੀਜ਼ ਹੈ। ਜਿਸ ਤਰੀਕੇ ਦੇ ਨਾਲ ਇਹ ਪੂਰਾ ਇੰਸੀਡੈਂਟ ਵਾਪਰਿਆ, ਉਹ ਤੋਂ ਬਾਅਦ ਸਵਾਲ ਖੜੇ ਹੋਣ ਲੱਗੇ ਨੇ, ਕਿਉਂਕਿ ਇਨੀ ਦਿਨੀ ਕਾਫੀ ਵੱਡੇ ਵੱਡੇ ਅਫਸਰਾਂ ਤੇ ਸਵਾਲ ਉੱਠੇ ਨੇ। ਤਾਂ ਉਮੀਦ ਅਸੀਂ ਇਹੀ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਭਾਵੇਂ ਕਿਹੜਾ ਵੀ ਮਰਜ਼ੀ ਅਫਸਰ ਹੈ, ਉਹ ਸਹੀ ਤਰੀਕੇ ਨਾਲ ਆਪਣਾ ਕੰਮ ਕਰੇ ਤਾਂ ਜੋ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਸੋ ਇਹੀ ਸਾਡੀ ਜਿਹੜੀ ਹੈ ਲੋਕਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਬਹੁਤ ਸਹੀ ਤਰੀਕੇ ਦੇ ਨਾਲ ਆਪਣਾ ਆਪ ਦਾ ਜਿਹੜਾ ਯੋਗਦਾਨ ਹੈ ਉਹ ਵੀ ਭ੍ਰਿਸ਼ਟਾਚਾਰ ਦੇ ਵਿੱਚ ਨਾ ਪਾਓ, ਯਾਨੀ ਕਿ ਪਹਿਲ ਲੋਕ ਜ਼ਿਆਦਾ ਕਰਦੇ ਨੇ ਬਜਾਏ ਇਸ ਦੇ ਕਿ ਜਿਹੜੇ ਬਿਊਰੋਕ੍ਰੇਸੀ ਦੇ ਅਫਸਰ ਨੇ ਉਹ ਹੁਣ ਪਹਿਲ ਕਰਨ। ਕਿਉਂਕਿ ਇੱਕ ਚੀਜ਼ ਤਾਂ ਜ਼ਰੂਰ ਮੈਂ ਦਾਅਵੇ ਨਾਲ ਕਹਿਣਾ ਕਿ ਅਫਸਰਸ਼ਾਹੀ ਦੇ ਵਿੱਚ ਇਸ ਚੀਜ਼ ਦਾ ਡਰ ਜ਼ਰੂਰ ਹੈ। ਜਿਵੇਂ ਪੰਜਾਬ ਸਰਕਾਰ ਨੇ ਉੱਪਰਲੇ ਪੱਧਰ ਤੇ ਇੰਨੀ ਸਖਤੀ ਕੀਤੀ, ਤਾਂ ਅਫਸਰਸ਼ਾਹੀ ਦੇ ਵਿੱਚ ਡਰ ਜ਼ਰੂਰ ਹੈ ਕਿ ਅਸੀਂ ਕੋਈ ਡਾਇਰੈਕਟ ਤਰੀਕੇ ਦੇ ਨਾਲ ਅਜਿਹਾ ਕੋਈ ਭ੍ਰਿਸ਼ਟਾਚਾਰ ਨਹੀਂ ਕਰਨਾ, ਭਾਵੇਂ ਕਿ ਗੁੰਝਲਦਾਰ ਸਥਿਤੀ ਦੇ ਨਾਲ ਚੈਨ ਸਿਸਟਮ ਨਾਲ ਜ਼ਰੂਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਲੋਕਾਂ ਨੂੰ ਵੀ ਇਹ ਗੱਲ ਸਮਝਣੀ ਹੋਏਗੀ ਕਿ ਆਪਾਂ ਆਪ ਹੀ ਸਹੀ ਤਰੀਕੇ ਨਾਲ ਆਪਣਾ ਕੰਮ ਕਰਾਈਏ ਤਾਂ ਜੋ ਆਪਾਂ ਸਹੀ ਹਾਂ ਤਾਂ ਸਾਰੇ ਸਹੀ। ਸੋ ਅੱਜ ਦੀ ਇਸ ਚਰਚਾ ਦੇ ਵਿੱਚ ਇੰਨਾ ਹੀ। ਘੁੰਮਣ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਬਹੁਤ ਤਫਸੀਲ ਦੇ ਨਾਲ ਗੱਲਬਾਤ ਸਾਂਝੀ ਕੀਤੀ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।